ਸਤਿ ਸ਼੍ਰੀ ਅਕਾਲ ਜੀ, ਮੈਂ ਅਮਨਦੀਪ ਸਿੰਘ ਰਾਓ, Zindagi Ik Justjoo channel ਤੇ ਤੁਹਾਡਾ ਸਭ ਦਾ ਸਵਾਗਤ ਕਰਦਾ। Goldy Baawa Show 'ਚ ਅੱਜ ਸਾਡਾ ਟੌਪਿਕ ਤਾਂ ਹੋਰ ਸੀ, ਪਰ ਬਦਕਿਸਮਤੀ ਸਾਡੀ ਇਹ ਹੈ ਕਿ ਅੱਜ ਜਿਹੜੀ ਸੰਗੀਤ ਜਗਤ ਦੇ ਵਿੱਚ ਇੱਕ ਮੰਦਭਾਗੀ ਖਬਰ ਆਪਾਂ ਕਹਿ ਕਹਿ ਸਕਦੇ ਹਾਂ, ਉਹ ਸ਼ੁਰੂ ਸਵੇਰ ਤੋਂ ਹੀ ਚੱਲ ਰਹੀ ਹੈ। ਕਈ ਦਿਨਾਂ ਦਾ ਇਹ ਡਰ ਬਣਿਆ ਹੋਇਆ ਸੀ ਵੀ ਇਹ ਖਬਰ ਆ ਨਾ ਜਾਵੇ, ਪਰ ਅਖੀਰ ਉਹੀ ਖਬਰ ਆ ਗਈ। ਤੇ ਅੱਜ ਗੋਲਡੀ ਬਾਵਾ ਜੀ ਨਾਲ ਆਪਾਂ ਇਸੇ ਟੌਪਿਕ ਤੇ ਗੱਲ ਕਰਾਂਗੇ, ਜਿਹੜੀ ਰਾਜਵੀਰ ਜਵੰਦਾ ਦੀ ਅੱਜ ਮੌਤ ਹੋਈ ਹੈ ਕਈ ਦਿਨ ਹਸਪਤਾਲ 'ਚ ਰਹਿ ਕੇ ਉਸ ਤੋਂ ਬਾਅਦ। ਤੇ ਟੌਪਿਕ ਅੱਜ ਅਸੀਂ ਇਹ ਰੱਖਾਂਗੇ ਕਿਉਂਕਿ ਬਾਬਾ ਜੀ ਵੀ ਸੰਗੀਤ ਜਗਤ ਨਾਲ ਜੁੜੇ ਹੋਏ ਨੇ, ਇਹਨਾਂ ਨੂੰ ਇਹ ਇੰਡਸਟਰੀ ਦੀ ਬਹੁਤ ਸਮਝ ਹੈ, ਤੇ ਇਹਨਾਂ ਨਾਲ ਗੱਲ ਹੀ ਆਪਾਂ ਰਾਜਵੀਰ ਜਵੰਦਾ ਨੂੰ ਸ਼ਰਧਾਂਜਲੀ ਵੀ ਦੇਵਾਂਗੇ ਤੇ ਗੱਲਾਂ ਬਾਤਾਂ ਵੀ ਕਰਾਂਗੇ। ਬਾਬਾ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਰਾਓ ਸਾਹਿਬ, ਸਤਿ ਸ਼੍ਰੀ ਅਕਾਲ।
ਬਾਬਾ ਜੀ, ਨਹੀਂ ਉਹ ਲੱਭਣੇ ਲਾਲ ਗਵਾਚੇ ਮਿੱਟੀ ਨਾ ਫਰੋਲ ਜੋਗੀਆ, ਇਹ ਇਸ ਤਰ੍ਹਾਂ ਦਾ ਇੱਕ ਗਾਣਾ ਰਾਜਵੀਰ ਜਵੰਦਾ ਦਾ ਸੀ। ਅੱਜ ਉਹ ਬਹੁਤ ਜਾਣੀ ਉਹ ਟ੍ਰੈਂਡਿੰਗ 'ਚ ਇਸ ਕਰਕੇ ਹੈ ਕਿਉਂਕਿ ਕਈ ਦਿਨਾਂ ਤੋਂ ਰਾਜਵੀਰ ਜਵੰਦਾ ਜ਼ਿੰਦਗੀ ਮੌਤ ਦੀ ਲੜਾਈ ਲੜ ਰਹੇ ਸੀ, ਅੱਜ ਅਖੀਰ ਨੂੰ ਮੌਤ ਤੋਂ ਹਾਰ ਗਏ। ਤੇ ਉਹ ਸ਼ਖਸ, ਇਹ ਪਤਾ ਨਹੀਂ ਹੁੰਦਾ ਜਦੋਂ ਬੰਦਾ ਇਹ ਲਾਈਨਾਂ ਇਹ ਗਾਣੇ ਗਾਉਂਦਾ ਹੁੰਦਾ ਵੀ ਮੇਰੇ ਤੇ ਵੀ ਆ ਜਾਣੀਆਂ ਨੇ ਕਿਸੇ ਟਾਈਮ, ਮੰਦਭਾਗੀ ਘੜੀ ਕੋਈ ਆਉਣੀ ਹੈ। ਤੇ ਅੱਜ ਲੋਕ ਇਹ ਕਹਿ ਲਓ ਵੀ ਸਾਰੀ ਦੁਨੀਆ 'ਚ ਜਿੰਨੇ ਪੰਜਾਬੀ ਨੇ, ਪੰਜਾਬੀ ਗੀਤਾਂ ਨੂੰ ਪਿਆਰ ਕਰਨ ਵਾਲੇ ਲੋਕ ਨੇ, ਅੱਜ ਉਦਾਸ ਨੇ, ਅੱਜ ਉਹਨਾਂ ਦੀਆਂ ਅੱਖਾਂ ਨਮ ਨੇ। ਕਈ ਦਿਨਾਂ ਤੋਂ ਡਰ ਬਣਿਆ ਹੋਇਆ ਸੀ, ਤੁਹਾਡੇ ਤੱਕ ਵੀ ਇਹ ਸਾਡੇ ਤੋਂ ਤਿੰਨ ਚਾਰ ਘੰਟੇ ਬਾਅਦ ਲੇਟ ਖਬਰ ਪਹੁੰਚੀ ਹੋਊਗੀ। ਤੇ ਤੁਸੀਂ ਕਿਵੇਂ ਸਮਝਦੇ ਹੋ ਜੀ? ਤੇ ਇਹਦੇ 'ਚ ਆਪਾਂ ਗੱਲ ਅੱਗੇ ਇਹੀ ਕਰਾਂਗੇ ਕਿ ਸੱਚੀ ਸ਼ਰਧਾਂਜਲੀ ਰਾਜਵੀਰ ਜਵੰਦਾ ਨੂੰ ਕੀ ਹੋ ਸਕਦੀ ਹੈ, ਤੇ ਤੁਸੀਂ ਕਿਵੇਂ ਦੇਖਦੇ ਹੋ ਜੀ ਇਹ ਆਉਣ ਵਾਲੀ ਮੌਤ? ਜਿਵੇਂ ਉਹ ਗਏ ਨੇ, ਤੁਹਾਡਾ ਇੱਕ ਗਾਣਾ ਵੀ ਆਇਆ ਸੀ ਕਫਨ ਦੇ ਜੇਬ ਨਹੀਂ ਹੁੰਦੀ, ਬਾਅਦ 'ਚ ਤਾਂ ਬਹੁਤ ਲੋਕਾਂ ਨੇ ਇਹਨੂੰ ਤੋੜ ਮਰੋੜ ਕੇ ਜਾਣੀ ਇਹ ਕਹਿ ਲਓ ਵੀ ਚਲੋ ਇਹ ਵੀ ਚੰਗੀ ਗੱਲ ਹੁੰਦੀ ਹੈ, ਕਿਸੇ ਨੂੰ ਕੋਈ ਪਸੰਦ ਆਇਆ ਉਹ ਉਹਨਾਂ ਨੇ ਉਸ ਗਾਣੇ ਨੂੰ ਅੱਗੇ ਆਪਣੇ ਹਿਸਾਬ ਨਾਲ ਗਾਇਆ। ਤੇ ਪਰ ਮੈਨੂੰ ਲੱਗਦਾ ਵੀ ਅੱਜ ਦੇ ਸਮੇਂ ਤੇ ਢੁਕਦਾ ਸੀ, ਉਹਦੀਆਂ ਲਾਈਨਾਂ ਤੋਂ ਸ਼ੁਰੂ ਕਰਕੇ ਆਪਾਂ ਅੱਗੇ ਇਹਨਾਂ ਚੀਜ਼ਾਂ ਦਾ ਹੱਲ ਕੀ ਹੋ ਸਕਦਾ, ਆਪਾਂ ਇਸ ਚੀਜ਼ ਦੀ ਡਿਸਕਸ਼ਨ ਕਰਾਂਗੇ ਜੀ।
ਬਿਲਕੁਲ ਜੀ ਰਾਓ ਸਾਹਿਬ, ਅੱਜ ਮਨ ਉਦਾਸ ਹੈ। ਪਲੈਨਿੰਗ ਕੋਈ ਹੋਰ ਸੀ, ਵਿਸ਼ਾ ਕੋਈ ਹੋਰ ਸੀ ਲਾਈਵ ਦਾ। ਐਡਾ ਸ਼ੈਲ ਸ਼ਬੀਲਾ ਗੱਭਰੂ ਹੋਣਾ ਔਰ ਦੁਨੀਆ ਦੀ ਹਰ ਇੱਕ ਬੱਚੇ, ਬਜ਼ੁਰਗ, ਮਾਤਾਵਾਂ, ਭੈਣਾਂ, ਹਰ ਇੱਕ ਦੀ ਜ਼ੁਬਾਨ ਤੇ ਹਰ ਇੱਕ ਦੀ ਦਿਲੋਂ ਇਹ ਅਰਦਾਸ ਹੋਣੀ ਵੀ ਜਵੰਦਾ ਸਾਹਿਬ ਦਾ ਜਦੋਂ ਐਕਸੀਡੈਂਟ ਹੋਇਆ ਵੀਰ ਦਾ, ਹਰ ਇੱਕ ਬੰਦਾ ਦੁਆ ਕਰ ਰਿਹਾ ਸੀ ਵੀ ਕੋਈ ਏਦਾਂ ਦੀ ਗੱਲ ਨਾ ਹੋਵੇ, ਕਿਉਂਕਿ ਉਹ ਬਹੁਤ ਲੋਕਾਂ ਦਾ ਜਿਹੜੇ ਉਹਨੂੰ ਨਹੀਂ ਵੀ ਮਤਲਬ ਮਿਲੇ ਸੀ ਜਾਂ ਕੋਈ ਪਰਸਨਲੀ ਨਹੀਂ ਜਾਣਦੇ ਸੀ, ਸਾਰਿਆਂ ਦੀ ਅੱਖ ਅੱਜ ਨਮ ਹੈ, ਸਾਰੇ ਰੋਏ ਹੈ। ਮੈਂ ਵੀ ਤੁਹਾਨੂੰ ਦੱਸ ਨਹੀਂ ਸਕਦਾ ਸਵੇਰ ਦੇ ਕਿੰਨੇ ਅਪਸੈਟ ਆ ਸੀ। ਤੇ ਇਹੋ ਜਿਹੇ ਲਿਖਣ ਗਾਉਣ ਵਾਲੇ, ਗੱਲ ਇਕੱਲੀ ਗਾਇਕੀ ਦੀ ਨਹੀਂ, ਇਹੋ ਜਿਹੇ ਇਨਸਾਨ, ਸੋਹਣਾ ਸੁਨੱਖਾ ਜਿਹਨੇ ਗਾਇਆ ਵੀ, ਤੁਸੀਂ ਦੇਖ ਲਓ ਅੱਜ ਤੱਕ ਕੋਈ ਸ਼ਬਦ ਮੈਨੂੰ ਲੱਗਦਾ ਨਹੀਂ, ਮੈਂ ਸਾਰੇ ਗਾਣੇ ਸੁਣ ਸੁਣੇ ਆ, ਮੈਂ ਮਿਲਿਆ ਨਹੀਂ ਕਦੇ ਜਵੰਦੇ ਨੂੰ। ਤੇ ਇੱਕ ਇੱਕ ਸ਼ਬਦ ਮਤਲਬ ਬੰਦੇ ਦੀ ਸੋਚ ਤੇ ਹੀ ਨਿਰਭਰ ਕਰਦਾ ਹੁੰਦਾ ਵੀ ਉਹ ਕਿੱਦਾਂ ਦੀ ਚੋਣ ਕਰਦਾ। ਤੇ ਆਵਾਜ਼ ਤੋਂ ਲਾ ਕੇ ਪਿਆਰ ਲੋਕਾਂ ਦਾ ਇੰਨਾ ਮਿਲਣਾ ਵੀ ਜਿਹੜੇ ਲੋਕ ਉਹਨੂੰ ਮਤਲਬ ਕਦੇ ਦੇਖਿਆ ਵੀ ਨਹੀਂ ਹੋਣਾ, ਕਦੇ ਟੀਵੀ ਤੇ ਦੇਖਿਆ ਹੋਣਾ, ਉਹ ਵੀ ਆਪਣੇ ਘਰੇ ਆਪਣਾ ਪ੍ਰਸ਼ਾਦਾ ਪਾਣੀ ਬੰਦ ਕਰਕੇ ਉਹਦੇ ਲਈ ਅਰਦਾਸਾਂ ਕਰ ਰਹੇ ਸੀ। ਤੇ ਜਿਹੜੀ ਗੱਲ ਹੈ ਸੰਸਾਰ ਦੀ, ਸੰਸਾਰ 'ਚ ਚਲੋ ਸਾਰੇ ਤਰ੍ਹਾਂ ਦੇ ਲੋਕ ਹੁੰਦੇ ਆ, ਪਰ ਬਹੁਤ ਇਹ ਕਹਿ ਲਓ ਵੀ ਨਾਈਨਟੀ ਨੱਬੇ ਪਰਸੈਂਟ ਲੋਕ ਉਹਦੇ ਲਈ ਦੁਆਵਾਂ ਕਰ ਰਹੇ ਸੀ, ਦਿਲੋਂ ਦੁਆਵਾਂ ਕਰ ਰਹੇ ਸੀ। ਤਾਂ ਅੱਜ ਮੈਨੂੰ ਆਪ ਨਹੀਂ ਸਮਝ ਆਉਂਦੀ ਕੀ ਬੋਲੀਏ, ਕੀ ਕਹੀਏ। ਮਨ ਸਵੇਰ ਦਾ ਇੰਨਾ ਉਦਾਸ ਹੈ, ਸਾਰੀਆਂ ਗੱਲਾਂ ਉਹਦੇ ਗਾਣਿਆਂ ਤੋਂ ਵੀ, ਉਹਦੀ ਸ਼ਖਸੀਅਤ ਤੋਂ ਵੀ। ਇੱਕ ਸਭ ਤੋਂ ਵੱਡਾ ਦੁੱਖ ਹੁੰਦਾ ਜਿਹੜਾ ਉਹਦੇ ਪੇਰੈਂਟਸ ਨੂੰ, ਨਿੱਕੇ ਨਿੱਕੇ ਬੱਚੇ, ਮਾਤਾ, ਉਹਨਾਂ ਦੇ ਵਾਈਫ, ਸਾਡੇ ਭੈਣ ਜੀ, ਜਿਨ੍ਹਾਂ ਦਾ ਤੁਰ ਗਿਆ ਹੁੰਦਾ, ਉਹਨਾਂ ਨੂੰ ਬਹੁਤ ਸਾਰਾ ਮਤਲਬ ਉਹਨਾਂ ਨੂੰ ਪਤਾ ਹੁੰਦਾ ਵੀ ਦੁੱਖ ਕੀ ਹੁੰਦਾ। ਅਸੀਂ ਤਾਂ ਚਲੋ ਥੋੜੇ ਦਿਨ ਫੇਸਬੁੱਕ ਤੇ ਪਾ ਕੇ ਜਾਂ ਘਰੇ ਚਲੋ ਸਾਨੂੰ ਦੁੱਖ ਹੈ ਬੈਠੇ ਹਾਂ, ਅਸੀਂ ਨੇ ਭੁੱਲ ਜਾਣਾ, ਪਰ ਜਿਹੜਾ ਮੈਨੂੰ ਲੱਗਦਾ ਪਰਿਵਾਰ ਲਈ ਬਹੁਤ ਔਖਾ ਇਹ ਕੰਮ ਹੈ, ਕਿਉਂਕਿ ਉਹਦੇ ਡੈਡੀ ਜੀ ਵੀ ਪਹਿਲਾਂ ਜਹਾਨੋਂ ਤੁਰ ਗਏ ਸੀ। ਹੁਣ ਕਹਿੰਦੇ ਉਹਦੇ ਮਾਤਾ ਜੀ ਵੀ ਦੱਸਦੇ ਸੀ ਵੀ ਸਾਰੀ ਜ਼ਿੰਮੇਵਾਰੀ ਸਾਰੀਆਂ ਇਹ ਜਵੰਦਾ ਹੀ ਚੱਕਦਾ ਸੀ, ਇਹਨੇ ਚਲੋ ਪਰਿਵਾਰ ਦਾ ਸਾਰਾ ਉਹ ਉਠਾਇਆ, ਬੜੀ ਮਿਹਨਤ ਕਰੀ। ਅੱਜ ਤਾਂ ਮਤਲਬ ਆਸ ਨਹੀਂ ਸੀ, ਇਹ ਇਹ ਸੀਗਾ ਵੀ ਸਾਡੀਆਂ ਅਰਦਾਸਾਂ ਜ਼ਰੂਰ ਕਬੂਲ ਹੋਣਗੀਆਂ, ਵੀ ਉਹ ਚਾਹੇ ਚਾਹੇ ਬੰਦਾ ਮਤਲਬ ਪੂਰਾ ਠੀਕ ਨਾ ਹੁੰਦਾ, ਆਪਣੇ ਪਰਿਵਾਰ 'ਚ ਹੀ ਆ ਜਾਂਦਾ ਤਾਂ ਵੀ ਬਹੁਤ ਵੱਡੀ ਉਹ ਗੱਲ ਸੀ, ਪਰ ਅੱਜ ਬਹੁਤ ਵੱਡਾ ਇੰਡਸਟਰੀ ਨੂੰ, ਸੰਗੀਤ ਇੰਡਸਟਰੀ ਨੂੰ ਘਾਟਾ ਪਿਆ।
ਬਾਬਾ ਜੀ, ਇੱਕ ਗੱਲ ਤਾਂ ਹੈਗੀ ਹੈ, ਚਲੋ ਅਰਦਾਸਾਂ ਤਾਂ ਕਰਨੀਆਂ ਬਣਦੀਆਂ ਨੇ, ਜਿਨ੍ਹਾਂ ਦੇ ਕੋਈ ਜਿਨ੍ਹਾਂ ਨੂੰ ਲੋਕ ਘੱਟ ਜਾਣਦੇ ਹੁੰਦੇ ਨੇ ਉਹਨਾਂ ਦੇ ਪਰਿਵਾਰ ਦੇ ਕਰ ਲੈਂਦੇ ਨੇ, ਰਿਸ਼ਤੇਦਾਰ ਕਰ ਲੈਂਦੇ ਨੇ, ਦੋਸਤ ਮਿੱਤਰ ਕਰ ਲੈਂਦੇ ਨੇ। ਜਿਨ੍ਹਾਂ ਦੀ ਫੈਨ ਫੋਲੋਇੰਗ ਜ਼ਿਆਦਾ ਹੁੰਦੀ ਹੈ, ਇਹ ਗਾਇਕ ਹੁੰਦੇ ਨੇ ਜਿਹੜੇ ਤੁਹਾਡੇ ਵਾਲੇ ਇਹ ਜਿਹੜਾ ਖੇਤਰ ਹੈ, ਇਹ ਲੋਕ ਹੋ ਗਏ ਜਾਂ ਕੋਈ ਪਲੇਅਰ ਹੋ ਗਏ, ਪੋਲੀਟੀਕਲ ਲੋਕ ਹੋ ਗਏ, ਉਹ ਇੱਕ ਤਰ੍ਹਾਂ ਦੀ ਪਬਲਿਕ ਪ੍ਰਾਪਰਟੀ ਬਣ ਜਾਂਦੇ ਨੇ। ਉਹਨਾਂ ਵਾਸਤੇ ਲੋਕ ਬਹੁਤ ਜ਼ਿਆਦਾ ਜਾਣੀ ਸੋਚਦੇ ਨੇ, ਸੁਣਦੇ ਨੇ।
ਹਾਂਜੀ
ਪਰ ਮੈਨੂੰ ਇਹ ਲੱਗਦਾ ਹੁੰਦਾ ਵੀ ਜੇ ਕੋਈ ਐਕਸੀਡੈਂਟ ਨਾਲ ਮੌਤ ਹੋਈ ਹੈ, ਮੇਰੇ ਵਾਸਤੇ ਇਹ ਹੈ ਵੀ ਕਿਸੇ ਮਾਂ ਦਾ ਪੁੱਤ ਗਿਆ, ਕਿਸੇ ਧੀ ਦਾ ਪੁੱਤ ਦਾ ਬਾਪ ਚਲਿਆ ਗਿਆ, ਇੱਕ ਕਿਸੇ ਕੁੜੀ ਦਾ ਕਿਸੇ ਜਾਣੀ ਪਤਨੀ ਦਾ ਪਤੀ ਚਲਿਆ ਗਿਆ, ਪਰ ਆਮ ਲੋਕਾਂ ਵਾਸਤੇ ਖਬਰ ਹੁੰਦੀ ਹੈ। ਮੈਨੂੰ ਇਹ ਲੱਗਦਾ ਹੁੰਦਾ ਵੀ ਜਦੋਂ ਕੋਈ ਬਿਮਾਰੀ ਨਾਲ ਘੁਲ ਕੇ ਮਹੀਨਾ ਦੋ ਮਹੀਨੇ ਚਲਿਆ ਜਾਂਦਾ, ਉਹ ਇੱਕ ਖਬਰ ਹੋ ਸਕਦੀ ਹੈ, ਪਰ ਐਕਸੀਡੈਂਟ ਨਾਲ ਜਿਹੜੀ ਮੌਤ ਹੋਈ ਹੁੰਦੀ ਹੈ ਉਹ ਇੱਕ ਸਿਰਫ ਖਬਰ ਨਹੀਂ ਰਹਿਣੀ ਚਾਹੀਦੀ, ਉਹ ਇੱਕ ਸਿੱਖਿਆ ਆਪਣੇ ਵਾਸਤੇ ਕੋਈ ਸਬਕ ਵੀ ਬਣਨਾ ਚਾਹੀਦਾ। ਇਹ ਕਿਉਂ ਹੁੰਦਾ? ਆਪਣੀ ਤਰਾਸਦੀ ਇਹ ਹੈ, ਜੇ ਕਿਸੇ ਸਕੂਲ ਵੈਨ ਦਾ ਐਕਸੀਡੈਂਟ ਹੋ ਗਿਆ ਤਾਂ ਲੋਕ ਵੈਨਾਂ ਪਿੱਛੇ ਪੈ ਜਾਂਦੇ ਨੇ, ਜੇ ਕਿਸੇ ਟਿੱਪਰ ਨੇ ਕੋਈ ਸਾਈਕਲ ਵਾਲਾ ਮਾਰਤਾ, ਤਾਂ ਲੋਕ ਟਿੱਪਰਾਂ ਪਿੱਛੇ ਪੈ ਜਾਂਦੇ ਨੇ।
ਹਾਂਜੀ
ਤੇ ਮੈਨੂੰ ਇਹ ਲੱਗਦਾ ਹੁੰਦਾ ਵੀ ਐਕਸੀਡੈਂਟ ਇੱਕ ਓਵਰਆਲ ਜਿਹੜਾ ਐਕਸੀਡੈਂਟ ਆ ਉਹਨੂੰ ਐਕਸੀਡੈਂਟ ਸਮਝਿਆ ਜਾਵੇ, ਕਿਸੇ ਤਰ੍ਹਾਂ ਵੀ ਹੋ ਸਕਦਾ। ਜੇ ਆਪਾਂ ਇਹ ਸੋਚਾਂਗੇ ਨਾ ਵੀ ਐਕਸੀਡੈਂਟ ਹੋਣ ਹੋਣੋਂ ਨਹੀਂ ਰੋਕਿਆ ਜਾ ਸਕਦਾ, ਪਰ ਹੋਣ ਤੋਂ ਪਹਿਲਾਂ ਬਹੁਤ ਕੁਝ ਕੀਤਾ ਜਾ ਸਕਦਾ ਹੈ। ਜਦੋਂ ਐਕਸੀਡੈਂਟ ਹੋ ਗਿਆ ਫਿਰ ਆਪਾਂ ਇੱਕ ਲਕੀਰ ਪਿੱਟਣ ਵਾਲਾ ਕੰਮ ਕਰਦੇ ਹਾਂ। ਹੁਣ ਮੈਂ ਉੱਥੇ ਦੇਖ ਰਿਹਾ ਸੀਗਾ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਉਹ ਇੱਕ ਭਾਈ ਸਾਹਿਬ ਨੇ, ਉਹ ਕਹਿ ਰਹੇ ਨੇ ਵੀ ਗਊਆਂ ਨੇ ਜਿੱਥੇ ਵੀ ਤੁਹਾਨੂੰ ਮਿਲਦੀਆਂ ਨੇ ਇਹਨਾਂ ਨੂੰ ਧੱਕ ਕੇ ਜਿਹੜੇ ਮੌਜੂਦਾ ਸੱਤਾਧਾਰੀ ਲੋਕ ਨੇ, ਐਮ ਐਲ ਏ ਨੇ, ਐਮ ਪੀ ਨੇ, ਉਹਨਾਂ ਦੇ ਘਰਾਂ 'ਚ ਵਾੜ ਦਿਓ। ਗੱਲ ਉਹਨਾਂ ਦੀ ਬਿਲਕੁਲ ਸਹੀ ਹੈ, ਜ਼ਿੰਮੇਵਾਰੀ ਇਹਨਾਂ ਦੀ ਬਣਦੀ ਹੈ, ਪਰ ਆਪਾਂ ਕਿੱਥੇ ਗਏ ਹੁੰਦੇ ਹਾਂ? ਜਦੋਂ ਆਪਾਂ ਜਾਂਦੇ ਹਾਂ ਸੜਕਾਂ ਤੇ ਜਾਂਦੇ ਹਾਂ, ਛੋਟੇ ਛੋਟੇ ਬੱਚਿਆਂ ਨੂੰ ਅਸੀਂ ਸਕੂਟਰਾਂ ਦੇ ਮੂਹਰੇ ਖੜਾ ਕੇ ਰੋਂਗ ਸਾਈਡ ਜਾਂਦੇ ਹਾਂ, ਉਦੋਂ ਅਸੀਂ ਇਹ ਨਹੀਂ ਸੋਚਦੇ ਵੀ ਕੀ ਹੋ ਸਕਦਾ।
ਹੂੰ।
ਤੇ ਇਹ ਰਾਜਵੀਰ ਜਵੰਦਾ ਦਾ ਇੱਥੇ ਇੱਕ ਮੈਨੂੰ ਲੱਗਦਾ ਵੀ ਸੱਚੀ ਸ਼ਰਧਾਂਜਲੀ ਇਹ ਹੋ ਸਕਦੀ ਹੈ, ਕੋਈ ਲਹਿਰ ਚੱਲੇ, ਕੋਈ ਮੁਹਿੰਮ ਚੱਲੇ, ਕੋਈ ਕਿਸੇ ਤਰ੍ਹਾਂ ਦੇ ਗਰੁੱਪ ਬਣਨ, ਹਰੇਕ ਸ਼ਹਿਰ 'ਚ, ਹਰੇਕ ਡਿਸਟ੍ਰਿਕਟ 'ਚ, ਹਰੇਕ ਪਿੰਡਾਂ 'ਚ ਵੀ ਬਣਨ ਵੀ ਅਸੀਂ ਐਕਸੀਡੈਂਟ ਹੋਣੋਂ ਰੋਕਣਾ ਹੈ। ਜੇ ਕੋਈ ਐਕਸੀਡੈਂਟ ਕਰਨ ਜਾ ਰਿਹਾ, ਜਿਹੜਾ ਕੋਈ ਰੋਂਗ ਸਾਈਡ ਜਾ ਰਿਹਾ, ਉੱਥੇ ਮੈਂ ਇਹ ਸੋਚਦਾ ਹੁੰਦਾ ਵੀ ਜਾਂ ਇਹ ਮਰਨ ਜਾ ਰਿਹਾ ਜਾਂ ਕਿਸੇ ਨੂੰ ਮਾਰਨ ਜਾ ਰਿਹਾ। ਜਦੋਂ ਆਪਾਂ ਇਹ ਚੀਜ਼ ਤੇ ਉਤਰ ਆਵਾਂਗੇ ਨਾ ਵੀ ਐਕਸੀਡੈਂਟ ਹੋ ਸਕਦਾ, ਕੋਈ ਮਰ ਸਕਦਾ, ਜੇ ਆਪਾਂ ਨੂੰ ਕੋਈ ਬੰਦਾ ਟਰੈਕਟਰ ਜਾਂ ਕੋਈ ਟਰੱਕ ਜਾਂ ਬੱਸ ਪੁੱਠੇ ਪਾਸੇ ਲਈ ਆਉਂਦਾ ਜਾਂ ਓਵਰ ਸਪੀਡ ਜਾ ਰਿਹਾ, ਆਪਾਂ ਨੂੰ ਉਹਨੂੰ ਦੇਖ ਕੇ ਸੱਥਰ ਦਿਸਣ ਲੱਗ ਜਾਣ, ਉਦੋਂ ਤੱਕ ਆਪਾਂ ਹੱਲ ਨਹੀਂ ਕਰ ਸਕਦੇ ਜਦੋਂ ਤੱਕ ਆਪਾਂ ਇਹ ਨਹੀਂ ਸੋਚਾਂਗੇ ਵੀ ਇਹ ਮਰੂਗਾ ਜਾਂ ਮਾਰੂਗਾ।
ਹੂੰ।
ਜੇ ਆਪਾਂ ਰੋਕ ਕੇ ਉਹਨੂੰ ਕਹਾਂਗੇ, ਆਪਣੀ ਜ਼ਿੰਮੇਵਾਰੀ ਨਿਭਾਵਾਂਗੇ। ਤੇ ਟ੍ਰੈਫਿਕ ਪੁਲਿਸ ਅੱਜ ਕੱਲ੍ਹ ਸਿਰਫ ਉਹਨਾਂ ਲੋਕਾਂ ਵਾਸਤੇ ਰਹਿ ਗਈ ਜਿਹੜੇ ਲੀਡਰ ਨੇ, ਜਾਂ ਕਿਤੇ ਇਹਨਾਂ ਨੇ ਰੈਲੀ ਕੱਢਣੀ ਆ ਜਾਂ ਕਿਤੇ ਕੋਈ ਜਲਸਾ ਕਰਨਾ, ਉੱਥੇ ਮਾੜਾ ਮੋਟਾ ਉੱਥੇ ਟ੍ਰੈਫਿਕ ਪ੍ਰਬੰਧ ਕਰਦੇ ਨੇ, ਪਰ ਆਮ ਲੋਕਾਂ ਵਾਸਤੇ ਕੋਈ। ਹੁਣ ਆਪਾਂ ਚੰਡੀਗੜ੍ਹ ਜਾ ਕੇ ਕਿਵੇਂ ਸੀਟ ਬੈਲਟ ਲਾ ਲੈਂਦੇ ਆ, ਜੇ ਹੁਣ ਆਪਾਂ ਕਹਾਂਗੇ ਵੀ ਇਕੱਲੇ ਜਿਹੜੇ ਬੜੇ ਬੜੇ ਮੋਟਰਸਾਈਕਲ ਨੇ, ਹਾਰਲੇ ਨੇ ਜਾਂ ਐਨਫੀਲਡ ਨੇ, ਬਹੁਤ ਬੜੇ ਬੜੇ ਬੀ ਐਮ ਡਬਲਿਊ ਨੇ, ਆਪਾਂ ਇਕੱਲੇ ਇਹਨਾਂ ਤੇ ਫੋਕਸ ਕਰਾਂਗੇ, ਮੈਨੂੰ ਲੱਗਦਾ ਵੀ ਆਪਣੀ ਰਾਜਵੀਰ ਜਵੰਦਾ ਜੀ ਨੂੰ ਸ਼ਰਧਾਂਜਲੀ ਅਧੂਰੀ ਹੈ। ਜੇ ਆਪਾਂ ਕੋਈ ਮੁਹਿੰਮ ਸਿਰਫ ਇੱਕ ਐਕਸੀਡੈਂਟ ਸੋਚ ਕੇ ਐਕਸੀਡੈਂਟ ਦੇ ਖਿਲਾਫ ਕੋਈ ਆਪਾਂ ਮੁਹਿੰਮ ਚਲਾਵਾਂਗੇ, ਜਿਹੜੇ ਅਫਸਰ ਨੇ, ਐਸ ਐਸ ਪੀ ਨੇ, ਡੀ ਸੀ ਨੇ, ਉਹਨਾਂ ਨੂੰ ਆਪਾਂ ਮੈਮੋਰੈਂਡਮ ਦੇਵਾਂਗੇ, ਫੇਰ ਰਾਜਵੀਰ ਜਵੰਦਾ ਨੂੰ ਸੱਚੀ ਸ਼ਰਧਾਂਜਲੀ ਹੋਊਗੀ।
ਦੇਖੋ, ਜਿਹੜਾ ਇੱਥੇ ਮੈਂ ਉਹਨੂੰ ਮਤਲਬ ਸਹੀ ਨਹੀਂ ਕਹਿ ਰਿਹਾ ਵੀ ਉਹਦੀ ਗੱਲ ਇਹ ਸਹੀ ਨਹੀਂ ਹੈਗੀ। ਉਹ ਸਹੀ ਕਿਉਂ ਨਹੀਂ ਹੈਗੀ ਰਾਓ ਸਾਹਿਬ, ਇਹ ਸੁਣੋ ਤੁਸੀਂ ਵੀ ਐਸਐਸਪੀ ਕਿਹੜਾ ਐਸਐਸਪੀ ਹੈ ਜਿਹਨੇ ਗਾਵਾਂ ਰੋਡ ਤੇ ਛੱਡੀਆਂ? ਕਿਹੜਾ ਮੰਤਰੀ ਹੈ ਜਿਹਨੇ ਗਾਵਾਂ ਰੋਡ ਤੇ ਛੱਡਿਆ? ਰੋਡਾਂ ਤੇ ਤਾਂ ਅਸੀਂ ਨੇ ਛੱਡੀਆਂ। ਇਹ ਪਬਲਿਕ ਨੂੰ ਸੋਚਣਾ ਪੈਣਾ। ਅਸੀਂ ਕੀ ਹੈ, ਜਦੋਂ ਇਦਾਂ ਦਾ ਕੋਈ ਮੁੱਦਾ ਹੁੰਦਾ ਜਾਂ ਕੋਈ ਘਟਨਾ ਵਾਪਰਦੀ ਆ, ਅਸੀਂ ਉਹਦਾ ਸਾਰਾ ਜੋ ਹੈ ਮਤਲਬ ਜਿਹੜਾ ਮੌਜੂਦਾ ਹੁੰਦਾ ਮੁੱਖ ਮੰਤਰੀ, ਚਾਹੇ ਭਗਵੰਤ ਮਾਨ ਹੈ, ਚਾਹੇ ਕੈਪਟਨ ਅਮਰਿੰਦਰ ਸਿੰਘ ਸੀ, ਬਾਦਲ ਸੀ, ਉਧਰ ਨੂੰ ਤੁਰ ਪੈਂਦੇ ਹਾਂ ਹਾਏ ਹਾਏ ਕਰਨਾ ਨਾ। ਪਰ ਉਹ ਗਾਵਾਂ ਜਿਹੜੀਆਂ ਰੋਡ ਤੇ ਆਈਆਂ, ਉਹ ਆਈਆਂ ਕਿੱਥੋਂ? ਐਸਐਸਪੀ ਨੇ ਛੱਡੀਆਂ, ਭਗਵੰਤ ਮਾਨ ਨੇ ਛੱਡੀਆਂ, ਬਾਦਲ ਨੇ ਛੱਡੀਆਂ ਜਾਂ ਕੈਪਟਨ ਨੇ ਛੱਡੀਆਂ, ਕਿਸੇ ਨੇ ਛੱਡੀਆਂ, ਅਸੀਂ ਨੇ ਛੱਡੀਆਂ। ਇਹਦੇ ਵਾਸਤੇ ਪਬਲਿਕ ਨੂੰ ਹੀ ਕੋਈ ਨਾ ਕੋਈ ਹੰਭਲਾ ਮਾਰਨਾ ਪੈਣਾ। ਜਿੱਥੇ ਅਸੀਂ ਇੰਨਾ ਕੁਝ ਕਰਦੇ ਹਾਂ, ਬਹੁਤ ਕੁਛ ਕਰਦੇ ਹਾਂ। ਕੀ ਆਪਾਂ ਉਹ ਇੱਕ ਗਾਂ ਨੂੰ ਸਾਰੀ ਉਮਰ ਚੋ ਕੇ, ਉਹਦੇ ਤੋਂ ਪੈਸੇ ਕਮਾ ਕੇ, ਉਹਦਾ ਦੁੱਧ ਪੀ ਕੇ ਉਹਨੂੰ ਦੋ ਚਾਰ ਸਾਲ ਆਪਦੇ ਘਰੇ ਪਾਲ ਨਹੀਂ ਸਕਦੇ? ਜੇ ਆਪਾਂ ਇੱਕ ਪਾਸੇ ਕਹਿੰਦੇ ਆ, ਜੇ ਧਾਰਮਿਕ ਵੱਲ ਨੂੰ ਜਾਈਏ ਵੀ ਗਊ ਮਾਤਾ ਹੈ, ਫਿਰ ਮਾਤਾ ਨੂੰ ਰੋਡ ਤੇ ਕਿਉਂ ਛੱਡਿਆ? ਫਿਰ ਤਾਂ ਇਹਦਾ ਮਤਲਬ ਸਾਡੀ ਜਨਮ ਦੇਣ ਵਾਲੀ ਮਾਤਾ ਵੀ ਸੇਫ ਨਹੀਂ। ਜਦੋਂ ਤੁਹਾਨੂੰ ਲੱਗਿਆ ਉਹਦੇ ਹੱਡ ਗੋਡੇ ਦੁਖਦੇ ਆ, ਉਹਨੂੰ ਛੱਡਿਓ, ਆਸ਼ਰਮ ਛੱਡਿਓ, ਕਿਤੇ ਮਰਜ਼ੀ ਛੱਡਿਓ। ਇਹ ਇਹ ਕਿਸੇ ਸਰਕਾਰ ਦਾ ਕਸੂਰ ਨਹੀਂ, ਕਿਸੇ ਐਸ ਐਸ ਪੀ ਦਾ ਕਸੂਰ ਨਹੀਂ, ਇਹ ਕਸੂਰ ਸਾਡਾ ਹੈ। ਖੁਦ ਆਪਣਾ ਏਰੀਆ ਭਵਾਨੀਗੜ੍ਹ ਤੁਸੀਂ ਲਾ ਲਓ, ਮੈਂ ਹੁਣ ਆ ਕੇ ਗਿਆ ਇੰਡੀਆ, ਮੈਨੂੰ ਲੱਗਦਾ ਦਸ ਦਸ ਡੰਗਰ। ਮੈਂ ਇੱਕ ਵੀਡੀਓ ਵੀ ਦੇਖੀ ਸੀ ਪਿੱਛੇ ਜੇ ਹੁਣ, ਉਹ ਗਾਂ ਦੇ ਵਿੱਚ ਵੱਜ ਕੇ ਮੁੰਡੇ ਦੀ ਡੈਥ ਹੋਈ ਸੀ, ਪੁਲਿਸ ਵਾਲੇ ਚੱਕ ਰਹੇ ਹੁੰਦੇ ਆ। ਬਟ ਉਹਨਾਂ ਨੇ ਉਹ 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 ਤੋਂ ਅੱਗੇ ਨਹੀਂ ਵੱਧਦੇ ਵੀ ਇਹਦਾ ਹੱਲ ਕੀ ਹੈ। ਹੱਲ ਕੋਈ ਇਹ ਵੱਡਾ ਤਾਂ ਹੈ ਨਹੀਂ। ਇੱਕ ਸ਼ਹਿਰ ਦੇ ਵਿੱਚ ਕਿੰਨੀਆਂ ਪੰਜ ਦਸ ਗਾਵਾਂ ਨੇ ਮੈਨੂੰ ਲੱਗਦਾ ਜਿਹੜੀਆਂ ਰੋਡ ਤੇ ਘੁੰਮਦੀਆਂ। ਜਦੋਂ ਅਸੀਂ ਵੱਡੇ ਵੱਡੇ ਕਾਰਜ ਕਰ ਲੈਂਦੇ ਹਾਂ, ਇਹ ਤਾਂ ਕੋਈ ਵੱਡਾ ਕਾਰਜ ਨਹੀਂ ਹੈਗਾ, ਬਸ ਇੱਕ ਇੱਕ ਮੁਹਿੰਮ। ਉਹੀ ਮੈਂ ਤੁਹਾਨੂੰ ਦੱਸੀ ਸੀ ਵੀ ਜਿੱਦਾਂ ਤੁਹਾਡੇ ਮਦਰ ਦੇ ਭੋਗ ਤੇ ਆਪਾਂ ਨੇ ਬੂਟੇ ਵੰਡਣ ਦੀ ਮੁਹਿੰਮ ਚਲਾਈ, ਉਹ ਤੋਂ ਬਾਅਦ ਕਿੰਨੀ ਚੱਲੀ, ਕਿੰਨੇ ਲੋਕਾਂ ਨੇ ਬੂਟੇ ਵੰਡੇ, ਕਿੰਨਾ ਸਾਨੂੰ ਫਾਇਦਾ ਹੋਇਆ। ਸਾਨੂੰ ਅਸੀਂ ਇਹ ਤਾਂ ਦੱਸਦੇ ਸੀ ਵੀ ਸਾਨੂੰ ਦਰਖਤਾਂ ਦਰਖਤ ਲਾਉਣੇ ਚਾਹੀਦੇ ਆ, ਪਰ ਲਾਏ ਨਹੀਂ। ਉਹ ਤੋਂ ਬਾਅਦ ਜਿੱਦਾਂ ਆਪਾਂ ਨੇ ਬੂਟਿਆਂ ਦਾ ਪ੍ਰਸ਼ਾਦ ਵੰਡਿਆ, ਕਿੰਨੇ ਹੀ ਮੈਂ ਭੋਗ ਦੇਖੇ ਜਿਨ੍ਹਾਂ ਨੇ ਬੂਟਿਆਂ ਦਾ ਪ੍ਰਸ਼ਾਦ ਵੰਡਣਾ ਸਟਾਰਟ ਕਰਤਾ।
ਲਾਏ ਨਹੀਂ ਪਾਵੇ
ਉਸੇ ਤਰ੍ਹਾਂ ਇਹ ਮੁਹਿੰਮ ਸਰਕਾਰ ਨੂੰ ਨਹੀਂ, ਕਿਸੇ ਐਸ ਐਸ ਪੀ ਦੇ ਘਰੇ ਗਾਵਾਂ ਛੱਡਣ ਨਾਲ ਨਹੀਂ ਇਹਦਾ ਹੱਲ ਹੋਣਾ। ਇਹ ਸਾਨੂੰ ਆਪ ਸੋਚ ਕੇ ਵੀ ਹਾਂ ਠੀਕ ਹੈ, ਲੈ, ਮੇ- ਮੇਰੀ ਗੱਲ ਸੁਣੋ, ਮੈਂ ਮੈਂ ਨਾਲ ਹੈ, ਮੈਂ ਬਾਹਰ ਰਹਿਣਾ, ਚਾਹੇ ਬਾਹਰ ਰਹਿਣਾ, ਤੁਸੀਂ ਤੁਸੀਂ ਕ- ਕਰਨ ਬੰਦੇ ਵੀ ਹਾਂ ਅਸੀਂ ਇੱਕ ਆਹ ਗਾਂ ਅਸੀਂ ਰੱਖਦੇ ਹਾਂ, ਮੈਂ ਪੰਜ ਸੌ ਰੁਪਇਆ ਮਹੀਨਾ ਮੈਂ ਪਾਇਆ ਕਰੂੰਗਾ, ਮੈਂ ਲਿਖ ਕੇ ਦਿੰਦਾ।
ਬਾਬਾ ਜੀ, ਇੱਥੇ ਪ੍ਰੋਬਲਮ ਇਹ ਹੈ ਨਾ, ਜਦੋਂ ਜਿਹੜੀ ਗੱਲ ਮੈਂ ਮੈਂ ਕਹਿਣੀ ਚਾਹੁੰਦਾ ਤੁਹਾਨੂੰ, ਇਹ ਇਸੇ ਕਰਕੇ ਇਹ ਡਿਬੇਟ ਆਪਾਂ ਮੈਨੂੰ ਲੱਗਦਾ ਵੀ ਮੁੱਦੇ ਤੋਂ ਭਟਕ ਜਾਂਦੇ ਹਾਂ।
ਇਹ ਇਹ ਗੱਲ ਕੋਈ ਵੱਡੀ ਨਹੀਂ ਹੈਗੀ।
ਜਿਹੜੀ ਗੱਲ ਮੈਂ ਸਮਝਾਉਣੀ ਚਾਹੁੰਦਾ ਤੁਹਾਨੂੰ ਵੀ ਇਹ ਕੱਲਾ ਅਵਾਰਾ ਪਸ਼ੂਆਂ ਦਾ ਕੰਮ ਨਹੀਂ, ਅੱਜ ਕੱਲ੍ਹ ਤਾਂ ਲੋਕ ਅਵਾਰਾ ਹੋਏ ਪਏ ਨੇ, ਬੰਦੇ ਅਵਾਰਾ ਹੋਏ ਪਏ ਨੇ, ਡਰਿੰਕ ਕਰਕੇ ਕੌਣ ਨਹੀਂ ਚਲਾਉਂਦਾ ਤੇ ਓਵਰ ਸਪੀਡ ਕੌਣ ਨਹੀਂ ਚਲਾਉਂਦਾ।
ਹਾਂਜੀ ਹਾਂਜੀ ਹਾਂ ਬਿ- ਬਿਲਕੁਲ। ਹਾਂਜੀ ਹਾਂਜੀ।
ਜੇ ਉੱਥੇ ਜੇ ਸਪੀਡ ਘੱਟ ਹੋਵੇ, ਚਲੋ ਅੱਜ ਆਪਣਾ ਇਹ ਵਿਸ਼ਾ ਇਸ ਕਰਕੇ ਹੋ ਸਕਦਾ ਵੀ ਮੇਰੇ ਨਾਲ ਕੋਈ ਸਹਿਮਤ ਨਾ ਹੋਵੇ ਵੀ ਅੱਜ ਉਧਰ ਅਜੇ ਸੰਸਕਾਰ ਨਹੀਂ ਹੋਇਆ ਰਾਜਵੀਰ ਜਵੰਦਾ ਦਾ, ਪਰ ਕਾਰਨ ਤਾਂ ਇਹੀ ਹੈ ਨਾ ਉਹਦੇ ਪਿੱਛੇ।
ਬਹੁਤ ਜ਼ਿਆਦਾ, ਬਿਲਕੁਲ ਬਿਲਕੁਲ। ਹਾਂਜੀ,
ਜੇ ਉੱਥੇ ਅਣਗਹਿਲੀ ਹੋਈ, ਕਿਸੇ ਤੋਂ ਵੀ ਹੋਈ, ਜੇ ਉੱਥੇ ਰੋਡ ਤੇ ਆਇਆ, ਜੇ ਆਪਾਂ ਇਹਨੂੰ ਅੱਜ ਛੇੜਾਂਗੇ ਨਹੀਂ, ਫਿਰ ਜਿਵੇਂ ਉਹ ਕਹਿੰਦੇ ਨੇ ਵੀ ਮਿੱਟੀ ਨਾ ਫਰੋਲ, ਮੈਂ ਕਹਿੰਦਾ ਵੀ ਮਿੱਟੀ ਫਰੋਲਣੀ ਚਾਹੀਦੀ ਹੈ।
ਬਿਲਕੁਲ। ਹਾਂ
ਹੁਣ ਇੱਥੇ ਆਪਾਂ ਮਿੱਟੀ ਫਰੋਲਾਂਗੇ, ਮਿੱਟੀ ਪੱਟਣ ਤੇ ਫਰੋਲਣ 'ਚ ਫਰਕ ਹੁੰਦਾ।
ਹਾਂਜੀ ਹਾਂਜੀ ਹਾਂਜੀ।
ਜਦੋਂ ਆਪਾਂ ਮਿੱਟੀ ਫਰੋਲ ਕੇ ਕੋਈ ਮੁੱਦਾ ਲੱਭਾਂਗੇ ਨਾ, ਉਹਦੇ ਚੋਂ ਕੋਈ ਹੱਲ ਲੱਭਾਂਗੇ, ਹੱਲ ਵੀ ਨਿਕਲ ਆਊਗਾ।
ਬਿਲ-
ਜੇ ਆਪਾਂ ਮਿੱਟੀ ਪੱਟਣ ਤੇ ਹੀ ਆ ਗਏ ਤਾਂ ਜੇ ਤੁਹਾਡਾ ਕਹਾਣਾ ਵੀ ਚਲੋ ਨਾ ਕਿਸੇ ਐਸ ਐਸ ਪੀ ਦਾ ਕਸੂਰ ਆ ਨਾ।
ਬਿਲਕੁਲ, ਉਹਦੇ ਗਾਵਾਂ ਦੀ ਜਗ੍ਹਾ ਤੇ ਗਾਵਾਂ ਦੀ ਜਗ੍ਹਾ ਤੇ ਮੋਟਰਸਾਈਕਲ ਵੀ।
ਮਾਂ ਗਾਵਾਂ ਦੀ ਜਗ੍ਹਾ ਤੇ ਮੋਟਰਸਾਈਕਲ ਵੀ ਓਵਰ ਸਪੀਡ ਹੋ ਸਕਦਾ ਹੈ, ਉਹਦੇ ਚ ਆਪਾਂ ਗਾਂ ਦਾ ਕਸੂਰ ਕੱਢੀਏ, ਉਹ ਓਵਰ ਸਪੀਡ ਸੀ, ਜੇ ਗਾਂ ਚ ਨਾ ਵੱਜਦਾ ਕਿਸੇ ਚੀਜ਼ ਚ ਹੋਰ ਵੱਜ ਜਾਂਦਾ।
ਓਵਰ ਸਪੀਡ ਵੀ ਹੋ ਸਕਦਾ, ਕੋਈ ਕਿਸੇ 'ਚ ਵੀ ਵੱਜ ਸਕਦਾ। ਕੋਈ ਉੱਥੇ ਗਾਂ ਆ ਗਈ ਇੱਕਦਮ, ਕੋਈ ਭੇਡ ਬੱਕਰੀ ਵੀ ਆ ਸਕਦੀ ਸੀ। ਪਹਾੜਾਂ 'ਚ ਤਾਂ ਸਾਰੇ ਪਸ਼ੂ ਫਿਰਦੇ ਨੇ, ਪਹਾੜਾਂ ਦੇ ਉੱਤੇ ਫਿਰਦੇ ਨੇ, ਬੱਕਰੀਆਂ ਵੀ ਹੁੰਦੀਆਂ ਨੇ ਉੱਥੇ।
ਹਾਂਜੀ ਹਾਂਜੀ।
ਜਾਂ ਹੁਣ ਆਪਣੇ ਆਪਣੀ ਲਾ ਲਓ ਤੁਸੀਂ, ਜਦੋਂ ਆਪਾਂ ਸੰਗਰੂਰ ਨੂੰ ਆਉਂਦੇ ਹਾਂ ਭਵਾਨੀਗੜ੍ਹ ਤੋਂ, ਉੱਥੇ ਜੇ ਕੋਈ ਰਿਸ਼ਤੇਦਾਰ ਵੀ ਆਉਂਦਾ, ਮੈਂ ਉਹਨੂੰ ਹਰੇਕ ਨੂੰ ਕਹਿਣਾ ਵੀ ਭਾਈ ਇੰਨਾ ਕੁ ਏਰੀਆ ਫੱਗੂ ਵਾਲੇ ਤੋਂ ਲੈ ਕੇ ਘਾਲਦਾਂ ਤੱਕ ਤੁਸੀਂ ਥੋੜ੍ਹਾ ਜਿਹਾ ਸਲੋ ਵੀ ਰੱਖਿਓ ਤੇ ਮੁਸਤੈਦ ਵੀ ਰਹੋ, ਇੱਥੇ ਸਾਵਧਾਨੀ ਦੀ ਲੋੜ ਆ। ਉੱਥੇ ਸਾਡੇ ਜਿਹੜੇ ਜਿਹੜਾ ਚਾਂਗਮਾਰੀ ਆ ਆਪਣੇ ਜਿੱਥੇ ਫੌਜੀ ਟ੍ਰੇਨਿੰਗ ਕਰਦੇ ਨੇ, ਉਹਦੇ ਨਾਲ ਨਾਲ ਉੱਥੇ ਰੋਜ਼ ਹੁੰਦੇ ਨੇ ਨੀਲ ਗਾਏ, ਜਿਹਨੂੰ ਆਪਾਂ ਕਹਿ ਦਿੰਦੇ ਆ। ਉੱਥੇ ਜੇ ਉਹਦੇ ਚ ਆਪਾਂ ਇਹ ਮੰਨ ਲਓ ਇੱਕ ਨੀਲ ਗਾਏ 'ਚ ਲੱਗਿਆ, ਤਾਂ ਇਹਦਾ ਮਤਲਬ ਤਾਂ ਹੈ ਨਹੀਂ ਵੀ ਆਪਾਂ ਇਕੱਲੀਆਂ ਉਹਨਾਂ ਨੂੰ ਫੜ ਕੇ ਕਰੀਏ।
ਹਮ,
ਤੇ ਮੁੱਦਾ ਆਪਣਾ ਐਕਸੀਡੈਂਟ ਬਣਨਾ ਚਾਹੀਦਾ ਉੱਥੇ ਜਿੱਥੇ ਵੀ ਹੁਣ ਉਹ ਸ਼ਰਧਾਂਜਲੀ ਉਹਨੂੰ ਅੰਤਿਮ ਅਰਦਾਸ, ਜਿਵੇਂ ਹੁਣ ਲੋਕਾਂ ਨੇ ਅਰਦਾਸਾਂ ਕੀਤੀਆਂ, ਬਹੁਤ ਲੋਕਾਂ ਨੇ ਦਿਲੋਂ ਕੀਤੀਆਂ, ਅੱਜ ਰੋ ਰਹੇ ਨੇ ਲੋਕ ਵਿਚਾਰੇ, ਜਿਨ੍ਹਾਂ ਜਿਨ੍ਹਾਂ ਨੇ ਸਾਰਾ ਜਾਣੀ ਜਿੰਨੇ ਵੀ ਉਹਨੂੰ ਸੁਣਦੇ ਸੀ, ਹੋਰ ਵੀ ਹਰੇਕ ਬੰਦਾ ਦੁਖੀ ਹੈ ਇਸ ਗੱਲੋਂ।
ਬਿਲਕੁਲ।
ਪਰ ਉਹਦੀ ਅੰਤਿਮ ਅਰਦਾਸ ਤੋਂ ਮੈਂ ਕਹਿੰਦਾ ਅਸਲੀ ਜਿਹੜਾ ਆਪਾਂ ਹੈ ਜੀ
ਨਾ ਸੁਣਨ ਵਾਲਿਆਂ ਨੇ ਵੀ ਕੀਤੀ। ਬਿਲਕੁਲ ਸੇਧ ਲੈਣੀ ਚਾਹੀਦੀ ਹੈ। ਜੇ ਜੇ ਉਹਦੇ ਤੇ ਆਪਾਂ ਨੇ ਅਮਲ ਨਹੀਂ ਕੀਤਾ ਵੀ ਇਹ ਕਿਉਂ ਹੋਇਆ, ਜੇ ਉਹਨੂੰ ਰੋਕ ਹੀ ਨਾ ਸਕੇ, ਫਿਰ ਤਾਂ ਅੱਜ ਜਵੰਦੇ ਦਾ ਹੋਇਆ ਸਕਦਾ, ਕਿਸੇ ਦਾ ਵੀ ਹੋ ਸਕਦਾ।
ਕੱਲ ਨੂੰ ਕੋਈ ਹੋਰ ਬੰਦਾ ਵੀ ਆ ਸਕਦਾ। ਗੱਲ ਤਾਂ ਉਹੀ ਹੈ ਨਾ ਜੀ, ਆਪਾਂ ਸਿੱਖਿਆ ਕੀ? ਇੱਕ ਇਹ ਤਾਂ ਹੈ ਨਹੀਂ ਵੀ ਜੇ ਇੱਕ ਬੰਦੇ ਦਾ ਐਕਸੀਡੈਂਟ ਹੋ ਗਿਆ ਤਾਂ ਆਪਾਂ ਸਰਕਾਰਾਂ ਪਿੱਛੇ ਪੈ ਜਾਈਏ ਆਪ। ਹੁਣ ਮੈਂ ਪਿੰਡੋਂ ਆਇਆ, ਲੋਕ ਕੋਈ ਇੱਧਰ ਦੀ ਜਾ ਰਿਹਾ ਹੈ ਇੱਕ ਸੌ ਵੀਹ ਦੀ ਸਪੀਡ ਤੇ, ਕੋਈ ਪੁੱਠੇ ਪਾਸੇ ਜਾ ਰਿਹਾ, ਕੋਈ ਬਸ ਇਹ ਪਿੱਛੋਂ ਲਾਈਟਾਂ ਮਾਰਦੀ ਆ ਰਹੇ ਨੇ, ਇਹਨਾਂ ਨੂੰ ਰੋਕੂਗਾ ਕੌਣ? ਐਸ ਐਸ ਐਫ ਦੇਤੀਆਂ ਸਰਕਾਰ ਨੇ, ਠੀਕ ਹੈ। ਉਹਨਾਂ ਦਾ ਮੁੱਖ ਮੰਤਰੀ ਸਾਹਿਬ ਦਾ ਜਦੋਂ ਮੈਂ ਭਾਸ਼ਣ ਸੁਣਦਾ ਸੀ, ਅਸੀਂ ਇਹਨਾਂ 'ਚ ਕਟਰ ਦੇਤੇ ਜੀ, ਵੈਲਡਿੰਗ ਸੈੱਟ ਦੇਤੇ, ਮਤਲਬ ਵੀ ਪਹਿਲਾਂ ਹੀ ਆਪਾਂ ਸੋਚ ਲਿਆ ਵੀ ਐਕਸੀਡੈਂਟ ਹੋਏ ਹੋਏ ਚੋਂ ਆਪਾਂ ਬੰਦੇ ਕੱਢਣੇ ਨੇ, ਚਾਹੇ ਵੱਢ ਕੇ ਕੱਢਣਾ ਪਵੇ, ਚਾਹੇ ਵੈਲਡਿੰਗ ਨਾਲ ਕੱਢਣਾ ਪਵੇ, ਚਾਹੇ ਖਿੱਚ ਕੇ ਕੱਢਣਾ ਪਵੇ, ਵੀ ਆਪਾਂ ਐਕਸੀਡੈਂਟ ਹੋਣ ਤੋਂ ਬਾਅਦ ਪਹੁੰਚਣਾ ਉੱਥੇ।
ਹਾਂ ਹਾਂ। ਉਹਨੂੰ ਰੋਕਣ ਦਾ ਉਹਨੂੰ ਰੋਕਣ ਵਾਸਤੇ, ਉਹਨਾਂ ਨੂੰ ਰੋਕਣ ਵਾਸਤੇ ਇੰਤਜ਼ਾਮ ਕਰਨੇ ਚਾਹੀਦੇ।
ਸਪੀਡ ਕੰਟਰੋਲਰ ਹੋਣੇ ਚਾਹੀਦੇ ਨੇ ਜਿਹੜੇ ਉੱਥੇ ਚਲਾਨ ਕੱਟਣ, ਲੋਕਾਂ ਨੂੰ ਭਾਰੀ ਤੋਂ ਭਾਰੀ ਜੁਰਮਾਨੇ ਲਾਉਣ। ਤੇ ਐਸ ਐਸ ਐਫ ਦਾ ਮਤਲਬ ਤਾਂ ਇਹ ਹੋ ਗਿਆ ਬਸ ਵੀ ਅਸੀਂ ਜਦੋਂ ਕੋਈ ਐਕਸੀਡੈਂਟ ਹੋ ਗਿਆ ਉੱਥੇ ਜਾਓ, ਉਹਨੂੰ ਚੱਕ ਕੇ ਜਾਂ ਤਾਂ ਮੜੀਆਂ ਤੱਕ ਪਹੁੰਚਾ ਦਿਓ ਜਾਂ ਹਸਪਤਾਲ ਲੈ ਜਾਓ, ਉਹਦਾ ਪੋਸਟਮਾਰਟਮ ਹੋਵੇ। ਪਰ ਜਿੰਨਾ ਚਿਰ ਸਰਕਾਰ ਸੀਰੀਅਸ ਨਹੀਂ ਹੁੰਦੀ, ਸਰਕਾਰ ਇਹ ਨਹੀਂ ਸੋਚਦੀ ਵੀ ਅਸੀਂ ਐਕਸੀਡੈਂਟ ਹੋਣੋਂ ਰੋਕਣੇ ਨੇ, ਓਨਾ ਚਿਰ ਘਟਾਏ ਨਹੀਂ ਜਾ ਸਕਦੇ।
ਹਮ। ਬਿਲਕੁਲ ਹੀ, ਇਹ ਬਾਹਰ ਕਿਉਂ ਨਹੀਂ ਹੁੰਦੇ? ਬਾਹਰ ਸਿਰਫ ਇਹ ਨਹੀਂ ਹੈਗਾ ਵੀ ਤੁਹਾਡਾ ਚਲਾਨ ਹੋਊਗਾ। ਬਾਹਰ ਲੋਕ ਇਹ ਇਹਦੇ ਕਰਕੇ ਨਹੀਂ ਸੀਟ ਬੈਲਟ ਲਾਉਂਦੇ। ਸੀਟ ਬੈਲਟ ਰਾਓ ਸਾਹਿਬ, ਆਪਾਂ ਜਦੋਂ ਸੀ ਉਹ ਇਹ ਨਹੀਂ ਪਤਾ ਵੀ ਸੀਟ ਬੈਲਟ, ਉਹ ਸਿਰਫ ਇਹ ਸਮਝਦੇ ਆ ਵੀ ਇਹ ਤਾਂ ਚਲਾਨ ਤੋਂ ਬਚਣ ਵਾਸਤੇ।
ਚਲਾਨ ਤੋਂ ਬਚਣ ਵਾਸਤੇ, ਸਹੀ ਗੱਲ ਹੈ।
ਜਦੋਂ ਆਪਾਂ ਸੀਟ ਬੈਲਟ ਹੈ, ਉਹਦੇ ਵਿੱਚ ਆਟੋਮੈਟਿਕ ਲੌਕ ਹੈ, ਜਦੋਂ ਤੁਸੀਂ ਆਰਾਮ ਨਾਲ ਖਿੱਚਦੇ ਹੋ ਤਾਂ ਉਹ ਬਾਹਰ ਆਉਂਦੀ ਹੈ, ਜੇ ਤੁਹਾਨੂੰ ਝਟਕਾ ਵੱਜਦਾ ਤਾਂ ਉਹ ਬਾਹਰ ਨਹੀਂ ਆਉਂਦੀ, ਉਹ ਤੁਹਾਨੂੰ ਰੋਕ ਲੈਂਦੀ ਹੈ, ਮਤਲਬ ਤੁਸੀਂ ਅਗਲੇ ਪਾਸੇ ਨਹੀਂ ਵੱਜਦੇ।
ਬਿਲਕੁਲ
ਇਸੇ ਕਰਕੇ ਉਹ ਉਹਨੂੰ ਸੇਫਟੀ ਬੈਲਟ ਕਿਹਾ।
ਸ਼ੀਸ਼ੇ 'ਚ
ਆਟੋ ਆਪਣੇ ਤਾਂ ਲਾਉਂਦੇ ਹੀ ਪੁਲਿਸ ਵਾਲਿਆਂ ਨੂੰ ਦੇਖ ਕੇ ਆ। ਜਦੋਂ ਆਪਾਂ ਐਂ ਹੋ ਜਾਂਦਾ ਵੀ ਗਾਂਹ ਨਾਕਾ ਵੀ ਪੁਲਿਸ ਲਾ ਲਾ ਹਨਾ, ਮਿੰਟ ਚਲਾ ਕੇ ਉਹ ਕਰਦੇ। ਅਸੀਂ ਜਿੱਦਾਂ ਇੱਥੇ ਕੀ ਸਿਖਾਇਆ ਸਭ ਤੋਂ ਪਹਿਲਾਂ ਤੋਰਨ ਤੋਂ ਪਹਿਲਾਂ ਹੱਥ ਸੀਟ ਬੈਲਟ ਤੇ ਜਾਂਦਾ। ਉਹ ਇਸ ਕਰਕੇ ਨਹੀਂ ਜਾਂਦਾ ਵੀ ਚਲਾਨ ਹੋਊਗਾ, ਉਹ ਇਸ ਕਰਕੇ ਜਾਂਦਾ ਵੀ ਇਹ ਸੇਫਟੀ ਬੈਲਟ ਹੈ, ਸਾਡੀ ਸੇਫਟੀ ਲਈ ਜ਼ਰੂਰੀ ਹੈ।
ਬਿਲਕੁਲ ਬਾਬਾ ਜੀ, ਹੁਣ ਇਹ ਦੇਖੋ ਤੁਸੀਂ, ਕੰਪਨੀਆਂ ਹੋਰ ਕਰ ਕੀ ਸਕਦੀਆਂ ਨੇ? ਆਪਾਂ ਗੱਡੀ 'ਚ ਬਹਿੰਦੇ ਹਾਂ, ਜੇ ਟਾਕੀ ਖੁੱਲੀ ਹੈ ਤਾਂ ਵੀ ਆਪਾਂ ਨੂੰ ਇੰਡੀਕੇਸ਼ਨ ਦਿੰਦੀ ਹੈ ਉਹ, ਸੀਟ ਬੈਲਟ ਨਹੀਂ ਲੱਗੀ ਤਾਂ ਵੀ ਉਹ ਬੀਪ ਕਰਕੇ ਦੱਸਦੀ ਹੈ, ਆਪਣਾ ਹੈਂਡ ਹੈਂਡ ਬ੍ਰੇਕ ਲੱਗਿਆ ਹੋਇਆ ਤਾਂ ਵੀ ਦੱਸਦੀ ਹੈ, ਯਾਦ ਕਰਾਉਂਦੀ ਹੈ।
ਹੂੰ। ਹਾਂਜੀ।
ਲੋਕਾਂ ਨੇ ਕੀ ਕੀਤਾ, ਏਡੇ ਏਡੇ ਇੱਕ ਉਹ ਆਉਂਦਾ ਜਿਹੜਾ ਉਹ ਬੀਪ ਰੋਕਣ ਵਾਸਤੇ, ਸੀਟ ਬੈਲਟ ਨਹੀਂ ਲਾਉਣੀ, ਉਹ ਫਸਾ ਦੇਣਾ ਵੀ ਇਹ ਟੂ ਟੂ ਨਾ ਕਰੇ, ਵੀ ਭਲਿਆ ਲੋਕਾਂ ਤੈਨੂੰ ਇਹ ਦੱਸ ਰਹੀ ਹੈ ਵੀ ਤੂੰ ਸੀਟ ਬੈਲਟ ਲਾਉਣਾ ਭੁੱਲ ਗਿਆ, ਇਹਨੂੰ ਲਾ ਲੈ।
ਬਿਲਕੁਲ। ਹੂੰ।
ਉਹ ਰੋਕ ਕੇ ਫਿਰ ਭਜਾਉਂਦੇ ਨੇ, ਫਿਰ ਕਾਸੇ 'ਚ ਵੱਜਦੇ ਨੇ। ਆਪਾਂ ਆਪਣੇ ਆਪ ਤਾਂ ਮੌਤ ਨੂੰ ਆਪਾਂ ਹਾਕਾਂ ਮਾਰਦੇ ਵੀ ਮੇਰੇ 'ਚ ਆ ਕੇ ਵੱਜ, ਫਿਰ ਮੈਂ ਫਿਰ ਬਾਅਦ 'ਚ ਚਾਹੇ ਆਪਾਂ ਜੋ ਮਰਜ਼ੀ ਜਿੰਨੇ ਮਰਜ਼ੀ ਬਹਾਨੇ ਬਣਾਈ ਜਾਈਏ, ਮੈਂ ਤਾਂ ਇੱਥੇ ਹੀ ਜਾਣਾ ਸੀ, ਮੈਂ ਉੱਥੇ ਹੀ ਜਾਣਾ ਸੀ, ਮੈਨੂੰ ਕਾਹਲੀ ਸੀ, ਇਹ ਇਹਦੇ ਮੂਹਰੇ ਫਿਰ ਕੋਈ ਬਹਾਨਾ ਨਹੀਂ ਚੱਲਦਾ ਜੀ ਐਕਸੀਡੈਂਟ ਦੇ ਅੱਗੇ।
ਮੇਨ ਤਾਂ ਇਹ ਰਾਓ ਸਾਹਿਬ ਟ੍ਰੈਫਿਕ ਰੂਲ ਨਹੀਂ ਜਿਹੜੇ ਹੈਗੇ, ਜਿੰਨੀ ਦੇਰ ਟ੍ਰੈਫਿਕ ਰੂਲਾਂ ਤੇ ਪੂਰੀ ਤਰ੍ਹਾਂ ਹਲੇ ਲਾਗੂ ਨਹੀਂ ਕੀਤੇ ਜਾਂਦੇ, ਸਖਤਾਈ ਨਹੀਂ ਹੁੰਦੀ, ਉਨੀ ਦੇਰ ਤਾਂ ਪੋਸੀਬਲ ਨਹੀਂ ਹੈਗਾ। ਇਹ ਇਕੱਲਾ ਗਾਵਾਂ ਦਾ ਨਹੀਂ ਹੈਗਾ, ਗਾਵਾਂ ਨਾਲ ਤਾਂ ਇੱਕ ਅੱਧਾ ਪਰਸੈਂਟ ਲਾ ਲਓ ਵੀ ਐਕਸੀਡੈਂਟ ਹੁੰਦੇ ਆ, ਅੱਸੀ ਨੱਬੇ ਪਰਸੈਂਟ ਤਾਂ ਅਣਗਹਿਲੀ ਨਾਲ ਰੈੱਡ ਲਾਈਟਾਂ ਕ੍ਰਾਸ ਕਰਦਾ, ਕੋਈ ਰੋਕਦਾ ਨਹੀਂ, ਕੋਈ ਕੱਟ ਤੇ ਨਹੀਂ ਰੋਕਦਾ, ਕੋਈ ਬੰਦੇ ਦਾ ਨਹੀਂ ਪਤਾ, ਕੋਈ ਓਵਰ ਸਪੀਡ ਚੱਲ ਰਿਹਾ, ਕੋਈ ਜਿੱਥੋਂ ਮਰਜ਼ੀ ਯੂ ਟਰਨ ਲੈਣਾ ਮਨ ਮਰਜ਼ੀ ਨਾਲ ਹੀ ਲੈ ਲੈਣਾ ਵੀ ਪਿੱਛੋਂ ਕੁਛ ਆ ਰਿਹਾ।
ਬਿਲਕੁਲ ਜੀ।
ਪਿੱਛੇ ਜੇ ਇੱਕ ਐਕਸੀਡੈਂਟ ਹੋਇਆ ਸੀ ਆਪਣੇ ਭਵਾਨੀਗੜ੍ਹ ਦਾ, ਉਹ ਬੰਗਾਲ ਦਾ ਮੁੰਡਾ ਸੀ, ਸੋਨੇ ਦਾ ਕੰਮ ਕਰਦਾ ਸੀ, ਉਹ ਪਟਿਆਲੇ ਨੂੰ ਜਾ ਰਿਹਾ ਸੀ ਰਾਓ ਸਾਹਿਬ, ਉਹ ਜਾ ਰਿਹਾ ਸੀ, ਦੇਖ ਲਓ ਡਬਲ ਡਬਲ ਰੋਡ ਹੈ, ਉਹ ਆਪਣੀ ਸਾਈਡ ਤੇ ਜਾ ਰਿਹਾ ਸੀ, ਉਹਦੇ ਕੋਲ ਐਕਟਿਵਾ ਸੀ, ਦੂਜੇ ਪਾਸਿਓਂ ਕੋਈ ਆਪਸ ਚ ਰੇਸ ਲਾਉਂਦੇ ਆ ਰਹੇ ਸੀ ਬੰਦੇ, ਮੁੰਡੇ ਕੋਈ ਹੋਣੇ ਹੁੱਲੜਬਾਜੀ ਕਰਦੇ, ਉਹ ਇਨੋਵਾ ਗੱਡੀ ਫੁੱਟਪਾਥ ਨੂੰ ਪਾਰ ਕਰਕੇ ਦੂਜੇ ਪਾਸੇ ਆ ਕੇ ਇੱਕ ਆਟੋ 'ਚ ਵੱਜੀ।
ਹਾਂਜੀ ਹਾਂਜੀ
ਇੱਕ ਉਹ ਮੁੰਡਾ ਵਿਚਾਰੇ ਦੇ ਨਿੱਕੇ ਨਿੱਕੇ ਬੱਚੇ ਸੀ, ਉਹਦੇ ਕੰਨਾਂ ਦੇ ਪਰਦੇ ਤੱਕ ਬਾਹਰ ਆ ਗਏ ਸੀ, ਇੰਨਾ ਬੁਰਾ ਐਕਸੀਡੈਂਟ ਹੋਇਆ। ਕਿੱਧਰ ਆ ਕੇ ਦੇਖ ਲਓ ਤੁਸੀਂ, ਉਹਦਾ ਤਾਂ ਕੋਈ ਕਸੂਰ ਨਹੀਂ, ਉਹ ਆਪਣੀ ਲਾਈਨ ਤੇ ਜਾ ਰਿਹਾ ਸੀ ਤੇ ਉਹਦੇ ਬੱਚਿਆਂ ਨੂੰ ਵਾਪਸ ਭੇਜਣਾ ਪੈ ਗਿਆ, ਉਹਦੇ ਘਰਦਿਆਂ ਨੂੰ, ਉਹਦੇ ਘਰ ਵਾਲੀ ਨੂੰ, ਤੇ ਨਿੱਕੇ ਨਿੱਕੇ ਦੋ ਬੱਚੇ ਸੀ।
ਬਿਲਕੁਲ ਜੀ।
ਉੱਥੇ ਕੀ ਹੋ ਗਿਆ, ਕਸੂਰ ਕਿਹਦਾ ਹੋਇਆ? ਉੱਥੇ ਤਾਂ ਨਹੀਂ ਗਾਵਾਂ ਆਈਆਂ।
ਉਹੀ ਤਾਂ ਗੱਲ ਹੈ ਬਾਬਾ ਜੀ, ਫਿਰ ਆਪਾਂ ਉਹਨਾਂ ਨੂੰ ਕਿੱਥੇ ਛੱਡ ਕੇ ਆਵਾਂਗੇ?
ਮਤਲਬ ਇਹ ਇਹ ਸਾਨੂੰ ਸਾਰਿਆਂ ਨੂੰ ਸੋਚਣਾ।
ਗਾਵਾਂ ਨੂੰ ਆਪਾਂ ਫੜ ਕੇ ਚਲੋ ਦੋ ਐਮ ਐਲ ਏ ਦੇ ਚਾਰ ਐਮ ਐਲ ਏ ਦੇ ਘਰ ਛੱਡ ਦਾਂਗੇ, ਪਰ ਜਿਹੜੀ ਆਪਣੇ ਅੰਦਰ ਸੋਚ ਬਣੀ ਹੋਈ ਹੈ ਵੀ ਛੇਤੀ ਪਹੁੰਚਣਾ ਹੈ, ਪੈਟਰੋਲ ਵੀ ਡੀਜ਼ਲ ਵੀ ਘੱਟ ਲੱਗੇ ਆਪਣਾ, ਉਹਨੂੰ ਆਪਾਂ ਕਿੱਥੇ ਛੱਡ ਕੇ ਆਵਾਂਗੇ, ਉਹਨੂੰ ਕਿਹੜੇ ਐਮ ਐਲ ਏ ਦੇ ਘਰ ਛੱਡ ਕੇ ਆਵਾਂਗੇ?
ਹੂੰ।
ਲੋੜ ਤਾਂ ਉਸ ਚੀਜ਼ ਨੂੰ ਕੰਟਰੋਲ ਕਰਨ ਦੀ ਹੈ।
ਬਾਕੀ ਰਾਓ ਸਾਹਿਬ, ਜਿੰਨੀ ਦੇਰ ਮਨ ਦੇ ਵਿੱਚ, ਦਿਲ ਦੇ ਵਿੱਚ ਇਨਸਾਨੀਅਤ ਨਹੀਂ ਜਾਗਦੀ, ਜਦੋਂ ਇਨਸਾਨੀਅਤ ਜਾਗ ਪਈ ਫਿਰ ਇਹ ਚੀਜ਼ਾਂ ਸਾਰੀਆਂ ਬੰਦਾ ਆਪਣੇ ਆਪ ਸੋਚਣ ਲੱਗ ਜੂਗਾ ਵੀ ਕਿਸੇ ਦਾ ਐਕਸੀਡੈਂਟ ਨਾ ਹੋ ਜਾਏ, ਕਿਸੇ ਦਾ ਜਾਨੀ ਮਾਲੀ ਨੁਕਸਾਨ ਨਾ ਹੋ ਜਾਏ, ਕਿਸੇ ਦਾ ਕੋਈ ਗਲਤ ਨਾ ਹੋ ਜਾਏ, ਕੋਈ ਮਾਂ ਦਾ ਜਵਾਕ ਸਾਡੇ ਹੱਥੋਂ ਸਾਡੀ ਗਲਤੀ ਕਾਰਨ ਨਾ ਹੋ ਜਾਏ। ਜਿੰਨੀ ਇਹ ਇਨਸਾਨੀਅਤ ਮਰੀ ਹੋਈ ਹੈ, ਮੈਂ ਤਾਂ ਇਹ ਸਮਝਦਾ, ਜਿੰਨੀ ਦੇਰ ਤੁਹਾਡੇ 'ਚ ਆਪਣੇ 'ਚ ਇਨਸਾਨੀਅਤ ਨਹੀਂ ਜਾਗਦੀ ਅੰਦਰੋਂ, ਇੱਕ ਦੂਜੇ ਦਾ ਦਰਦ ਨਹੀਂ ਹੈਗਾ, ਇੱਕ ਦੂਜੇ ਦੀ ਪ੍ਰੋਬਲਮ ਨੂੰ ਆਪਾਂ ਸਮਝਦੇ ਨਹੀਂ, ਮੈਨੂੰ ਲੱਗਦਾ ਉਨੀ ਦੇਰ ਤਾਂ ਚਾਹੇ ਗਾਵਾਂ ਨੂੰ ਫੜੀ ਜਾਓ, ਜਿਹਨੂੰ ਮਰਜ਼ੀ ਫੜੀ ਜਾਓ, ਉਨੀ ਦੇਰ ਤਾਂ ਸ਼ਾਇਦ ਮੁਸ਼ਕਿਲ ਹੈ।
ਇਹ ਵੀ ਗੱਲ ਸਹੀ ਹੈ ਬਾਬਾ ਜੀ ਤੁਹਾਡੀ, ਪਰ ਇੱਕ ਹੋਰ ਵੀ ਇਹਦੇ ਪਿੱਛੇ ਸੋਚ ਹੈ ਨਾ ਜਿਹੜੀ ਮੈਂ ਦੇਖਦਾ, ਜਦੋਂ ਇਹੋ ਜਿਹੀ ਕੋਈ ਗੱਲਬਾਤ ਹੋ ਜਾਂਦੀ ਹੈ, ਐਕਸੀਡੈਂਟ ਹੋ ਜਾਂਦਾ, ਉਹ ਤੋਂ ਬਾਅਦ ਅੰਤਿਮ ਅਰਦਾਸ ਹੁੰਦੀ ਹੈ ਜਿਹੜੀ, ਭੋਗ ਪੈਂਦੇ ਨੇ ਉੱਥੇ, ਜਦੋਂ ਬਾਬੇ ਉੱਥੇ ਇਹ ਕਹਿੰਦੇ ਨੇ ਵੀ ਇਹ ਹੋਣੀ ਸੀ ਜੀ, ਇਹ ਲਿਖਿਆ ਹੋਇਆ ਸੀ, ਉਹ ਮੈਨੂੰ ਲੱਗਦਾ ਵੀ ਸਭ ਤੋਂ ਬੜੀ ਉੱਥੇ ਆਪਾਂ ਖਤਾ ਖਾਂਦੇ ਹਾਂ।
ਕਿਉਂਕਿ ਇਹਦੇ
ਘੱਟੋ ਘੱਟ ਐਕਸੀਡੈਂਟ ਨੂੰ ਇਹ ਚੀਜ਼ ਤੋਂ ਕੱਢ ਦੇਣਾ ਚਾਹੀਦਾ।
ਹਾਂਜੀ,
ਠੀਕ ਹੈ, ਤੁਸੀਂ ਹੋਰ ਚੀਜ਼ਾਂ ਨੂੰ ਸੈਲੀਬ੍ਰੇਟ ਕਰੋ, ਜੇ ਤੁਸੀਂ ਕਹਿੰਦੇ ਹੋ ਵੀ ਮੈਂ ਮੈਂ ਤੁਹਾਨੂੰ ਮਿਲ ਗਿਆ, ਮੈਂ ਇਹ ਮੰਨ ਲਓ ਵੀ ਮੈਂ ਸੋਚ ਰਿਹਾ ਵੀ ਬਾਬਾ ਜੀ ਤੁਸੀਂ ਆ ਗਏ ਇੱਥੇ, ਆਪਣੀ ਗੱਲ ਹੋ ਗਈ, ਆਪਾਂ ਪਤਾ ਨਹੀਂ ਕੋਈ ਕਿਹੜੀ ਚੰਗੀ ਘੜੀ ਸੀ, ਆਪਾਂ ਮਿਲ ਲਏ, ਆਪਾਂ ਉਹ ਤੋਂ ਬਾਅਦ ਪ੍ਰੋਗਰਾਮ ਕਰਨ ਲੱਗ ਗਏ, ਜਾਂ ਕੋਈ ਹੋਰ ਕਿਸੇ ਤਰ੍ਹਾਂ ਦਾ, ਕਿਸੇ ਨੇ ਕੋਈ ਕਾਰ ਲੈ ਲਈ, ਕਿਸੇ ਨੇ ਕੋਈ ਘਰ ਪਾ ਲਿਆ, ਕਿਸੇ ਦਾ ਵਿਆਹ ਹੋ ਗਿਆ, ਉਹ ਚੀਜ਼ਾਂ ਨੂੰ ਸੈਲੀਬ੍ਰੇਟ।
ਹਾਂ, ਇਹਨੂੰ ਤਾਂ ਸਬੱਬੀ ਮੰਨ ਸਕਦੇ ਆਪਾਂ ਵੀ ਵੀ ਇਹ ਰੱਬੀ ਸਬੱਬੀ ਹੈ ਜਾਂ ਰੱਬ ਦੀ ਮਰਜ਼ੀ ਹੈ।
ਪਰ ਪਰ ਇੱਥੇ ਆਪਾਂ ਬਿਲਕੁਲ ਜੀ, ਉੱਥੇ ਧਰਵਾਸਾ ਦੇਣ ਵਾਸਤੇ ਠੀਕ ਹੁੰਦਾ ਪਰਿਵਾਰ ਨੂੰ ਜਾਂ ਹੋਰ ਉਹਨਾਂ ਨੂੰ ਵੀ, ਠੀਕ ਹੈ ਜੀ, ਚਲੋ ਉਹਨਾਂ ਦੇ ਮਨ ਤੇ ਜ਼ਿਆਦਾ ਲੋਡ ਨਾ ਪੈ ਜੇ, ਪਰ ਐਕਸੀਡੈਂਟ ਹੋਣ ਤੋਂ ਪਹਿਲਾਂ ਇਹ ਚੀਜ਼ਾਂ ਆਪਾਂ ਨੂੰ ਆਪਣੇ ਮਨ 'ਚ ਬਿਠਾ ਲੈਣੀਆਂ ਚਾਹੀਦੀਆਂ ਨੇ ਵੀ ਅਸੀਂ ਇਸ ਚੀਜ਼ ਤੋਂ ਬਚ ਸਕਦੇ ਹਾਂ।
ਹੂੰ।
ਉੱਥੇ ਟਾਈਮ ਸੈੱਟ ਵਾਲੀ ਕੋਈ ਗੱਲ ਨਹੀਂ, ਐਕਸੀਡੈਂਟ ਮਿਲੀ ਸੈਕਿੰਡ ਦੇ ਸਮੇਂ 'ਚ ਹੁੰਦਾ, ਤੇ ਉੱਥੇ ਆਪਾਂ ਜੇ ਘੱਟੋ ਘੱਟ ਲੋਕ ਇਹ ਸਮਝ ਜਾਣ ਨਾ ਵੀ ਜੇ ਆਪਾਂ ਸੌ ਦੀ ਸਪੀਡ ਤੇ ਕੰਧ 'ਚ ਵੱਜਾਂਗੇ ਤਾਂ ਸੱਟ ਵੱਧ ਲੱਗੂ, ਜੇ ਪੰਜਾਹ ਦੀ ਸਪੀਡ ਤੇ ਵੱਜਾਂਗੇ ਤਾਂ ਘੱਟ ਲੱਗੂ, ਉਸੇ ਨਾਲ ਹੀ ਅੱਧੇ ਐਕਸੀਡੈਂਟ ਘੱਟ ਜਾਣਗੇ।
ਮੇਨ ਤਾਂ ਇਹੋ ਜਿਹੀਆਂ ਚੀਜ਼ਾਂ ਚੋਂ ਰਾਓ ਸਾਹਿਬ ਸਿੱਖਣ ਦੀ ਲੋੜ ਹੁੰਦੀ ਹੈ। ਇਹ ਇਕੱਲੀ ਮੰਨ ਲਓ ਆਪਾਂ ਲੋਕਾਂ ਤੇ ਥੋਪੀਏ, ਅਸੀਂ ਸਾਡੀ ਲਾਈਨ ਹੈ, ਕਲਾਕਾਰ ਹਾਂ ਅਸੀਂ। ਜਿਹੜਾ ਇਹ ਰਾਜਵੀਰ ਜਵੰਦੇ ਵਾਲਾ ਐਕਸੀਡੈਂਟ ਹੋਇਆ, ਇਹਦੇ ਤੋਂ ਸਾਨੂੰ ਮੇਰੇ ਖਿਆਲ ਨਾਲ ਜਿਹੜੇ ਕਲਾਕਾਰ ਹੈ ਸਾਡੀ ਲਾਈਨ ਦੇ ਬੰਦੇ ਆ, ਉਹਨਾਂ ਨੂੰ ਬਹੁਤ ਜ਼ਿਆਦਾ ਸਿੱਖਣ ਦੀ ਲੋੜ ਹੈ। ਮੈਂ ਤੁਹਾਨੂੰ ਦੱਸਦਾ ਉਹ ਕਿੱਦਾਂ ਨਾਮੀ ਕਲਾਕਾਰ ਹੈ। ਕਲਾਕਾਰ ਕਿਹਦੇ ਨਾਲ ਹੈ? ਲੋਕਾਂ ਦੇ ਨਾਲ। ਹੁਣ ਰਾਜਵੀਰ ਜਵੰਦੇ ਦਾ ਜਦੋਂ ਐਕਸੀਡੈਂਟ ਹੋਇਆ, ਸਾਰਿਆਂ ਨੇ ਮਿੰਟੋ ਮਿੰਟੀ ਪੋਸਟਾਂ ਪਾਈਆਂ ਵੀ ਤੁਸੀਂ ਦੁਆ ਕਰੋ, ਉਹਦੇ ਲਈ ਕੀਤੀਆਂ ਵੀ, ਉਹਨਾਂ ਨੇ ਵੀ ਕੀਤੀਆਂ ਜਿਹੜੇ ਉਹਨੂੰ ਜਾਣਦੇ ਵੀ ਨਹੀਂ ਸੀ, ਉਹਨਾਂ ਨੂੰ ਪਤਾ ਲੱਗ ਗਿਆ ਰਾਜਵੀਰ ਜਵੰਦਾ ਕੌਣ ਆ।
ਬਿਲਕੁਲ
ਉਹ ਤੋਂ ਬਾਅਦ ਸੁਣਿਆ ਹੋਵੇ, ਮੈਂ ਕਹਿ ਨਹੀਂ ਸਕਦਾ। ਹਾਂ, ਉਹਦੇ ਫਾਲੋਅਰ ਬਹੁਤ ਜ਼ਿਆਦਾ ਸੀ, ਜਿਹੜੇ ਨਹੀਂ ਵੀ ਜਾਣਦੇ ਸੀ ਉਹਨਾਂ ਨੇ ਵੀ ਅਰਦਾਸਾਂ ਕੀਤੀਆਂ। ਪਰ ਸਾਨੂੰ ਕਲਾਕਾਰਾਂ ਨੂੰ ਇਹ ਸਿੱਖਣ ਦੀ ਲੋੜ ਹੈ ਵੀ ਜਦੋਂ ਅਸੀਂ ਉਹਨਾਂ ਲੋਕਾਂ 'ਚ ਹੀ ਜਾਂਦੇ ਹਾਂ, ਅਸੀਂ ਵੀਹ ਵੀਹ ਬਾਉਂਸਰ ਇਸ ਕਰਕੇ ਰੱਖਦੇ ਹਾਂ ਵੀ ਉਹ ਨੇੜੇ ਨਾ ਸਾਡੇ ਲੱਗਣ, ਸਾਨੂੰ ਸਾਡੇ ਨਾਲ ਫੋਟੋ ਵੀ ਨਾ ਕਰਾ ਸਕਣ। ਮਤਲਬ ਇੱਥੇ ਸਾਡੇ ਇੱਕ ਵਾਰੀ ਸਤਿੰਦਰ ਸਰਤਾਜ ਦਾ ਪ੍ਰੋਗਰਾਮ ਹੋਇਆ ਪੁਰਤਗਾਲ ਦੇ ਵਿੱਚ, ਉਹਦੀ ਸਟੇਜ ਕੰਪੇਅਰਿੰਗ ਵੀ ਮੈਂ ਹੀ ਕੀਤੀ ਸੀ। ਮੈਨੂੰ ਉਹਦੀ ਉਹ ਗੱਲ ਬਹੁਤ ਵਧੀਆ ਲੱਗੀ। ਉਹ ਕਹਿੰਦਾ ਵੀ ਸਟੇਜ ਤੇ ਜਦੋਂ ਮੈਂ ਪਰਫਾਰਮ ਕਰੂੰਗਾ ਉਦੋਂ ਤੁਸੀਂ ਫੋਟੋ ਫੋਟੋ ਖਿਚਾਉਣ ਵਾਲਾ ਨਾ ਕਰਿਓ, ਤੁਸੀਂ ਇੱਕ ਘੰਟਾ ਪਹਿਲਾਂ ਮੇਰੇ ਨਾਲ ਜਿਹਨੇ ਵੀ ਫੋਟੋ ਕਰਾਉਣੀ ਹੈ ਮੈਂ ਅੰਦਰ ਖੜੂੰਗਾ। ਲਾਈਨ ਬਣਾਈ ਸਾਰੇ ਬੰਦਿਆਂ ਨੇ, ਸਾਰੇ ਪਰਿਵਾਰਾਂ ਨੇ ਰਲ ਕੇ, ਮਤਲਬ ਉਹ ਖੜਾ ਹੀ ਰਹੇ, ਸਾਰਿਆਂ ਨੇ ਫੋਟੋਆਂ ਕਰਾ ਲਈਆਂ।
ਉਹ ਉਹ ਹੋਈ। ਤੇ ਜਿਹੜੀ ਆਪਣੀ ਇਹ ਲਾਈਨ ਲਾ ਲਓ ਵੀ ਅਸੀਂ ਵੀਹ ਵੀਹ ਬਾਉਂਸਰ ਉਹਨਾਂ ਲਈ ਰੱਖਦੇ ਹਾਂ ਕਈ ਵਾਰੀ, ਜਿਨ੍ਹਾਂ ਤੋਂ ਸਾਨੂੰ ਅਰਦਾਸਾਂ ਦੀ ਵੀ ਲੋੜ ਪੈ ਜਾਂਦੀ ਹੈ। ਕਲਾਕਾਰਾਂ ਨੂੰ ਬਹੁਤ ਸਿੱਖਣ ਦੀ ਲੋੜ ਹੈ ਇਸ ਇਸ ਅੱਜ ਦੇ ਐਕਸੀਡੈਂਟ ਤੋਂ ਵੀ ਜਿਹੜੇ ਲੋਕ ਹੈ, ਲੋਕਾਂ ਦੀਆਂ ਦੁਆਵਾਂ ਵੀ ਵੱਡੀਆਂ, ਆਪਾਂ ਕਹਿੰਦੇ ਆ ਵੀ ਦਵਾ ਨਾਲੋਂ ਦੁਆ ਵੱਡੀ ਹੁੰਦੀ ਹੈ, ਤਾਂ ਉਹਨਾਂ ਦੀਆਂ ਦੁਆਵਾਂ ਲੈਣ ਵਾਸਤੇ ਮੈਨੂੰ ਲੱਗਦਾ ਉਹਨਾਂ ਨਾਲ ਟੱਚ ਵੀ ਰਹਿਣਾ ਚਾਹੀਦਾ। ਕਿਧਰੇ ਨਹੀਂ ਉਹ ਕਹਿੰਦੇ ਜੇ ਫੋਟੋ ਤੁਹਾਡੇ ਨਾਲ ਉਹੀ ਕਰਾਊਗਾ ਜਿਹੜਾ ਤੁਹਾਡਾ ਪ੍ਰਸ਼ੰਸਕ ਹੈ, ਦੂਜਾ ਤਾਂ ਕਰਾਉਂਦਾ ਨਹੀਂ।
ਬਿਲਕੁਲ ਜੀ।
ਤਾਂ ਮੇਰੇ ਖਿਆਲ ਨਾਲ ਇਹ ਗੱਲ ਵੱਲ ਵੀ ਬਹੁਤ ਜ਼ਿਆਦਾ ਧਿਆਨ ਦੇਣ ਦੀ ਲੋੜ ਹੈ ਵੀ ਸਾਨੂੰ ਕਦੋਂ ਮਰਜੀ, ਅਸੀਂ ਵੀ ਇਨਸਾਨ ਹੀ ਆ, ਸਾਨੂੰ ਜਦੋਂ ਮਰਜੀ ਰੱਬ ਕਰੇ ਨਾ ਕਰੇ ਵੀ ਸਾਨੂੰ ਦੁਆਵਾਂ ਦੀ ਲੋੜ ਪਵੇ, ਤਾਂ ਉਹ ਲੋਕ ਮੁੱਖ ਮੋੜਨ ਵੀ ਆ ਰਹੇ ਨੇ, ਤਾਂ ਉਦੋਂ ਫੋਟੋ ਵੀ ਨਹੀਂ ਕਰਾਈ ਸੀ।
ਬਾਬਾ ਜੀ, ਉਹੀ ਗੱਲ ਹੈ ਨਾ ਜਿਹੜੀ ਮੈਂ ਤੁਹਾਨੂੰ ਪਹਿਲਾਂ ਕਹਿ ਕੇ ਹਟਿਆ ਵੀ ਪਬਲਿਕ ਪ੍ਰਾਪਰਟੀ ਬਣ ਜਾਂਦੇ ਨੇ ਜਿੱਥੇ ਕਿਤੇ, ਪਰ ਇੱਥੇ ਥੋੜਾ ਜਿਹਾ ਲੋਕਾਂ ਦਾ ਵੀ ਕਸੂਰ ਆ। ਹੁਣ ਕੋਈ ਇਹ ਨਹੀਂ ਪਤਾ ਕਿਹੋ ਜਿਹਾ ਕੋਈ ਸਿਰ ਫਿਰਿਆ ਆ ਕੇ ਬੰਦੇ ਨੂੰ ਚੰਗੇ ਭਲੇ ਨੱਚਦੇ ਨੂੰ ਆ ਕੇ ਗਲ ਤੋਂ ਹੀ ਫੜ ਲਿਆ। ਉੱਥੇ ਉਹਨਾਂ ਨੂੰ ਇਸ ਕਰਕੇ ਬਾਉਂਸਰ ਵੀ ਰੱਖਣੇ ਪੈਂਦੇ ਨੇ, ਉਹ ਆਪਣੀ ਜਗ੍ਹਾ ਸਹੀ ਨੇ। ਇੱਕ ਘਟਨਾ ਤੋਂ ਅਗਲੀ ਘਟਨਾ ਜਨਮ ਲੈਂਦੀ ਹੈ, ਜਿੱਥੇ ਕਿਤੇ ਕੋਈ ਇਹੋ ਜਿਹੀ ਹੋ ਜਾਂਦੀ ਹੈ ਤਾਂ ਉਹਨਾਂ ਨੂੰ ਸਿਕਿਉਰਿਟੀ ਦਾ ਨਹੀਂ, ਹਰੇਕ ਬੰਦੇ ਦਾ ਜੀਅ ਨਹੀਂ ਕਰਦਾ ਹੁੰਦਾ ਵੀ ਆਪਾਂ ਉਹਨਾਂ ਨੂੰ ਵੀ ਇੰਨਾ ਖਰਚਾ ਦੇਈਏ ਤੇ ਲੋਕਾਂ ਤੋਂ ਕਹਾਈਏ ਵੀ, ਇਸ ਕਰਕੇ ਵੀ ਸਿਕਿਉਰਿਟੀ ਜ਼ਰੂਰੀ ਹੋ ਜਾਂਦੀ ਹੈ।
ਹਾਂਜੀ। ਹੂੰ।
ਪਰ ਉਹ ਹਰੇਕ ਬੰਦੇ ਦਾ ਸੁਭਾਅ ਹੁੰਦਾ ਆਪਣਾ ਆਪਣਾ।
ਹੂੰ, ਹੂੰ।
ਇਸ ਵਿਸ਼ੇ ਤੇ ਕਿਸੇ ਦਿਨ ਫੇਰ ਗੱਲ ਕਰਾਂਗੇ ਜਿਹੜਾ ਜਾਣੀ ਵੀ ਕਿਉਂ ਲੋਕ ਇਸ ਤਰ੍ਹਾਂ ਕਰਦੇ ਨੇ ਬਾਅਦ ਚ।
ਹਾਂਜੀ।
ਇਹ ਲੋਕਾਂ ਨੂੰ ਵੀ ਚਾਹੀਦਾ ਤੁਹਾਨੂੰ ਗਾਣੇ ਚੰਗੇ ਲੱਗਦੇ ਨੇ ਸੁਣੋ। ਹੁਣ ਮੈਨੂੰ ਇੱਕ ਦੋ ਗਾਣਿਆਂ ਦਾ ਸੀ, ਬਾਬਲ ਤੇਰੀ ਪੱਗ ਵੇ ਉੱਚੀ ਸ਼ਾਇਦ ਉਹ ਉਹ ਰਾਜਵੀਰ ਜਵੰਦੇ ਦਾ ਮੈਂ ਪਹਿਲਾਂ ਸੁਣਿਆ ਸੀ, ਇੱਕ ਦੋ ਹੋਰ ਸੀਗੇ। ਇਹਦੀ ਆਵਾਜ਼ ਡਿਫਰੈਂਟ ਸੀ, ਬਹੁਤ ਸੋਹਣੀ ਆਵਾਜ਼ ਸੀ।
ਹਾਂਜੀ।
ਜਦੋਂ ਮੈਂ ਪਿੰਡੇ ਬੈਠਾ ਸੀ, ਮੇਰੇ ਕੋਲ ਇੱਕ ਮੁੰਡਾ ਬੈਠਾ, ਉਹਨੇ ਫੇਸਬੁੱਕ ਤੇ ਦੇਖੀ ਜਿੱਦਣ ਐਕਸੀਡੈਂਟ ਹੋਇਆ, ਕਹਿੰਦਾ ਵੀ ਰਾਜਵੀਰ ਜਵੰਦੇ ਦਾ ਐਕਸੀਡੈਂਟ ਹੋ ਗਿਆ। ਮੈਂ ਸਰਸਰੀ ਲੈ ਗਿਆ, ਮੈਨੂੰ ਵੀ ਇਹ ਸੀਗਾ ਵੀ ਚਲੋ ਹੁੰਦਾ ਰਹਿੰਦਾ ਮੋਟਰਸਾਈਕਲ ਤੇ ਮਾੜਾ ਮੋਟਾ ਕਿਤੇ ਡਿੱਗ ਗਿਆ ਹੋਊ ਨਾ। ਜਦੋਂ ਸ਼ਾਮ ਨੂੰ ਘਰ ਆ ਕੇ ਫੇਸਬੁੱਕ ਮੈਂ ਦੇਖੀ, ਉਹ ਤੇ ਇਹੀ ਜਿਹੜਾ ਤੁਸੀਂ ਕਹਿ ਰਹੇ ਹੋ ਅਰਦਾਸਾਂ ਵਾਲਾ ਕੰਮ ਜਾਣੀ ਬਹੁਤ ਜ਼ਿਆਦਾ ਹੋਇਆ ਪਿਆ ਸੀਗਾ। ਫਿਰ ਤਾਂ ਕਿਸੇ ਨੇ ਇੰਟਰਵਿਊ, ਕੋਈ ਕੁਛ ਕਹਿ ਰਿਹਾ, ਕੋਈ ਕੁਛ ਕਹਿ ਰਿਹਾ ਵੀ ਉਹਨੂੰ ਲਿਜਾਣ 'ਚ, ਕਿਉਂ ਜਦੋਂ ਜ਼ਿਆਦਾ ਇੱਕ ਜਿਹੜਾ ਸੈਲੀਬ੍ਰਿਟੀ ਹੁੰਦਾ ਉਹਦੇ ਨਾਲ ਲੋਕ ਵੱਧ ਜੁੜੇ ਹੋਏ ਹੁੰਦੇ ਨੇ। ਹੁਣ ਆਮ ਮੇਰੇ ਵਰਗੇ ਦਾ ਹੋ ਜੇ ਕਿਹਨੇ ਪੁੱਛਣਾ, ਘਰ ਦੇ ਪੁੱਛਣਗੇ ਜਾਂ ਕੋਈ ਰਿਸ਼ਤੇਦਾਰ ਪੁੱਛ ਲੂਗਾ। ਜਿਹੜੇ ਜਿਹਨੇ ਲੋਕਾਂ ਨੂੰ ਵੱਧ ਲੋਕ ਜਾਣਦੇ ਹੁੰਦੇ ਨੇ, ਉਹਨਾਂ ਵਾਸਤੇ ਦੁਆਵਾਂ ਕਰਨ ਵਾਲੇ ਵੀ ਵੱਧ ਹੁੰਦੇ ਨੇ ਤੇ ਉਹਨਾਂ ਨੂੰ ਉਹਨਾਂ ਦੇ ਦੁਸ਼ਮਣ ਵੀ ਜ਼ਿਆਦਾ ਹੁੰਦੇ ਨੇ। ਇਹ ਵੀ ਦੇਖਦੇ ਹਾਂ ਆਪਾਂ, ਜਿਹੜੀ ਖੇਹ, ਜਿਹੜੀ ਆਪਾਂ ਮਿੱਟੀ ਫਰੋਲਣ ਵਾਲੀ ਗੱਲ ਕਰਦੇ ਹਾਂ, ਜਿਹੜੀ ਮਿੱਟੀ ਪੱਟੀ ਉਹਦੀ ਬੈੱਡ ਤੇ ਪਏ ਦੀ ਮਿੱਟੀ ਪੱਟੀ ਲੋਕਾਂ ਨੇ, ਮੈਂ ਦੇਖਿਆ ਕੋਈ ਏ ਆਈ ਨਾਲ ਬਣਾ ਕੇ ਵੀਡੀਓ ਪਾ ਰਿਹਾ, ਕੋਈ ਕੁਛ ਕਹਿ ਰਿਹਾ, ਕੋਈ ਕੁਛ ਕਹਿ ਰਿਹਾ।
ਹੂੰ। ਹਾਂਜੀ, ਹਾਂ।
ਉਹੋ ਜਿਹੇ ਲੋਕਾਂ ਦੀ ਵੀ ਕਮੀ ਨਹੀਂ ਵਿੱਚ, ਉਹ ਜਿਹੇ ਮਹਾਮੂਰਖ ਜਿਨ੍ਹਾਂ ਨੂੰ ਮੈਂ ਕਹਿ ਸਕਦਾ ਵੀ ਉਹੋ ਜਿਹੇ ਲੋਕ ਬਹੁਤ ਵੀ ਨੇ, ਪਰ ਅਰਦਾਸਾਂ ਕਰਨ ਵਾਲੇ ਬਹੁਤ ਸੀ।
ਬਹੁਤ ਕੁਛ ਕਰ ਹੂੰ।
ਅਰਦਾਸਾਂ ਚਲੋ ਪਰਿਵਾਰ ਵਾਸਤੇ ਤਾਂ ਢਾਰਸ ਬਣ ਹੀ ਜਾਂਦਾ ਅਰਦਾਸ, ਜੇ ਆਪਾਂ ਇਹ ਨਹੀਂ ਹੁੰਦਾ ਫਿਰ ਤਾਂ ਜੇ ਆਪਾਂ ਕਹੀਏ ਵੀ ਅਰਦਾਸਾਂ ਇਕੱਲੇ ਰਾਜਵੀਰ ਜਵੰਦੇ ਵਾਸਤੇ ਕਿਉਂ, ਫਿਰ ਤਾਂ ਆਪਾਂ ਸਰਬੱਤ ਦੇ ਭਲੇ ਦੀ ਤਾਂ ਆਪਣੇ ਹਜ਼ਾਰਾਂ ਗੁਰੂ ਘਰਾਂ 'ਚ ਸਵੇਰੇ ਸ਼ਾਮ ਅਰਦਾਸ ਹੁੰਦੀ ਹੈ, ਫਿਰ ਤਾਂ ਕੋਈ ਇਹੋ ਜਿਹੀ ਘਟਨਾ ਹੋ ਗਈ ਨਾ। ਤੇ ਬਾਕੀ ਅਰਦਾਸਾਂ ਤਾਂ ਜ਼ਰੂਰੀ ਨੇ ਜੀ, ਪਰ ਮੈਨੂੰ ਲੱਗਦਾ ਵੀ ਆਪਾਂ ਨੂੰ ਹੋਸ਼ ਤੋਂ ਵੀ ਕੰਮ ਲੈਣਾ ਚਾਹੀਦਾ।
ਹੂੰ।
ਬਿਲਕੁਲ ਬਿਲਕੁਲ ਜੀ। ਨਾਲੇ ਇਹ ਕਿੱਡਾ ਕੁ ਵੱਡਾ ਜੀਵਨ ਹੈ, ਦ- ਅਹ ਕਰੋੜਾਂ ਸਾਲਾਂ ਤੋਂ ਚੱਲਿਆ ਆ ਰਿਹਾ, ਕਿੱਡੀ ਕੁ ਵੱਡੀ ਅਹ, ਆਪਣੀ ਜ਼ਿੰਦਗੀ ਹੈ।
ਬਿਲਕੁਲ
ਮੈਨੂੰ ਲੱਗਦਾ ਵਧੀਆ ਤਰ੍ਹਾਂ ਜਿਉਈ ਜਾਵੇ, ਜੇ ਪਲੈਨਿੰਗ ਨਾਲ ਜਿਉਈ ਜਾਵੇ ਤਾਂ ਮੇਰੇ ਖਿਆਲ ਨਾਲ ਵਧੀਆ। ਇਹ ਇੱਦਾਂ ਦੇ ਐਕਸੀਡੈਂਟਾਂ ਤੋਂ, ਇੱਦਾਂ ਦੀਆਂ ਘਟਨਾਵਾਂ ਤੋਂ ਸਾਨੂੰ ਸਬਕ ਵੀ ਲੈਣਾ ਚਾਹੀਦਾ ਤੇ ਅੱਗੇ ਨੂੰ ਸੁਚੇਤ ਵੀ ਹੋਣਾ ਚਾਹੀਦਾ ਤੇ ਉਹਦੇ ਤੇ ਵਰਕ ਵੀ ਕਰਨਾ ਚਾਹੀਦਾ ਕਿ ਅਸੀਂ ਕਿੱਦਾਂ ਇਹਨੂੰ ਠੱਲ ਪਾ ਸਕਦੇ ਹਾਂ। ਕਾਸ਼ ਮਤਲਬ ਉਹਦਾ ਅੱਜ ਰਾਜਵੀਰ ਜਵੰਦੇ ਦਾ ਹੋਇਆ, ਕੱਲ੍ਹ ਨੂੰ ਕਿਤੇ ਹੋਰ ਵੀ, ਸਾਰੇ ਕਿਤੇ ਇਹਨੂੰ ਸਿਸਟਮ ਦੇ ਵਿੱਚ ਮਤਲਬ ਲੋਕਾਂ ਨੂੰ ਵੀ ਹੰਭਲਾ ਮਾਰਨਾ ਪੈਣਾ, ਇਕੱਲੀ ਸਰਕਾਰ ਨੂੰ ਨਹੀਂ।
ਬਾਬਾ ਜੀ, ਗੱਲ ਤਾਂ ਉਹੀ ਹੈ ਕਿ ਨਾ ਤਾਂ ਇਹ ਕੋਈ ਪਹਿਲਾ ਐਕਸੀਡੈਂਟ ਸੀ, ਨਾ ਕੋਈ ਆਖਰੀ ਹੈ। ਐਕਸੀਡੈਂਟ ਹੁੰਦੇ ਆਏ ਨੇ ਤੇ ਹੁੰਦੇ ਰਹਿਣੇ ਨੇ, ਪਰ ਆਪਾਂ ਉਹਨਾਂ ਨੂੰ ਕੁਛ ਨਾ ਕੁਛ ਠੱਲ ਪਾ ਸਕਦੇ ਹਾਂ, ਕੁਛ ਮਾੜਾ ਮੋਟਾ ਕੰਟਰੋਲ ਕਰ ਸਕਦੇ ਹਾਂ। ਮੈਨੂੰ ਲੱਗਦਾ ਵੀ ਇਹ ਮੁਹਿੰਮ ਚੱਲਣੀ ਚਾਹੀਦੀ ਹੈ। ਜਿਵੇਂ ਹਰਮਨ ਸਿੰਘ ਤੁਸੀਂ ਜਾਣਦੇ ਹੋਵੋਗੇ, ਜਿਨ੍ਹਾਂ ਦੀਆਂ ਲੱਤਾਂ ਕੱਟੀਆਂ ਗਈਆਂ ਸੀ, ਉਹਨਾਂ ਨੇ ਇੱਕ ਮੁਹਿੰਮ ਚਲਾਈ ਸੀ, ਕਾਫੀ ਹੱਦ ਤੱਕ ਉਹ ਸਫਲ ਵੀ ਹੋਏ ਸੀ, ਪਰ ਇਕੱਲਾ ਬੰਦਾ ਕੀ ਕਰ ਸਕਦਾ।
ਬਿਲਕੁਲ ਜੀ।
ਸੁਪਰੀਮ ਕੋਰਟ ਤੱਕ ਉਹਨਾਂ ਨੇ ਲੜਾਈ ਲੜੀ ਆਪਣੀ, ਤੇ ਉਹ ਤੋਂ ਬਾਅਦ ਕੁਝ ਫੈਸਲੇ ਕਰਵਾ ਵੀ ਲਏ ਸੀ ਉਹਨਾਂ ਨੇ ਆਪਣਾ ਸੰਘਰਸ਼ ਲੜ ਕੇ।
ਹੂੰ,
ਉਸੇ ਤਰ੍ਹਾਂ ਦੀ ਜੇ ਕੋਈ ਮੁਹਿੰਮ ਚੱਲੇ ਤਾਂ ਜ਼ਿਆਦਾ ਵਧੀਆ ਹੋਊਗਾ। ਤੇ ਮਿਹਰਬਾਨੀ ਬਾਬਾ ਜੀ, ਧੰਨਵਾਦ ਜੀ, ਅਗਲੇ ਬੁੱਧਵਾਰ ਫੇਰ ਮਿਲਾਂਗੇ ਜੀ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ। ਬਿਲਕੁਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਜਿਹੜਾ ਇੱਕ ਤੁਹਾਡਾ ਉਹ ਰਹਿ ਗਿਆ ਸਵਾਲ, ਮੈਂ ਮੇਰੇ ਦਿਮਾਗ ਚੋਂ ਨਿਕਲ ਗਿਆ, ਸਟਾਰਟਿੰਗ 'ਚ ਤੁਸੀਂ ਕੀਤਾ ਸੀ, ਉਹ ਦੇ ਜੇਬ ਨਹੀਂ ਹੁੰਦੀ। ਸੌਰੀ, ਮੇਰੇ ਦਿਮਾਗ ਚੋਂ ਵਿਸਰ ਗਿਆ ਪਹਿਲਾਂ।
ਹਾਂਜੀ ਬਾਬਾ ਜੀ, ਉਹ ਮੈਂ ਵੀ ਭੁੱਲ ਗਿਆ ਸੀ, ਤੁਸੀਂ ਗਾਣਾ ਸੀ ਜਿਹੜਾ ਤੁਸੀਂ ਉਹਦੀਆਂ ਲਾਈਨਾਂ ਭੁੱਲ ਗਏ ਤੇ ਜਾਣ ਲੱਗੇ ਉਹ ਵੀ ਦਰਸ਼ਕਾਂ ਦੇ ਰੂਬਰੂ ਕਰਾਏ।
ਹਾਂਜੀ ਹਾਂਜੀ ਹਾਂਜੀ, ਉਹ ਤੁਸੀਂ ਮੈਨੂੰ ਸਟਾਰਟਿੰਗ 'ਚ ਹੀ ਕਿਹਾ ਸੀ, ਮੇਰੇ ਦਿਮਾਗ ਚੋਂ ਨਿਕਲ ਗਈ। ਅੱਜ ਭਾਵੁਕ ਜੇ ਇੰਨਾ ਹੁਣ ਦਿਮਾਗ ਤੇ ਅੱਜ ਅਪਸੈਟ ਜਿਹਾ ਹੋਇਆ ਪਿਆ ਕੰਮ।
ਹਾਂਜੀ
ਉਹ ਜਿਹੜੀ ਗੱਲ ਮੈਂ ਕਰਦਾ ਸੀ, ਮਤਲਬ ਆਪਣਾ ਗੀਤ ਆਇਆ ਸੀ ਟੀ ਸੀਰੀਜ਼ ਦੇ ਵਿੱਚ, ਮੇਰਾ ਲਾਈਵ ਆਇਆ ਸੀ। ਉਹ ਚਲੋ ਬਾਅਦ ਚ ਬਹੁਤ ਜਣਿਆਂ ਨੇ ਬੋਲਿਆ, ਉਹ ਲਿਖਿਆ ਵੀ ਮੇਰਾ ਹੋਇਆ ਸੀ। ਉਹ ਦੁਨੀਆ ਤੇ ਢੁੱਕਦੀ ਗੱਲ ਹੈ, ਉਹਦੇ ਤੇ ਵੀ ਸਾਨੂੰ ਥੋੜਾ ਜਿਹਾ ਅਮਲ ਕਰਨਾ ਚਾਹੀਦਾ। ਮੈਂ ਬੋਲ ਕੇ ਦੱਸ ਦਿੰਦਾ ਤੁਹਾਨੂੰ, ਉਹ ਲਾਈਨਾਂ ਸੀਗੀਆਂ: ਮਾਰੇ ਠੱਗੀਆਂ ਕਰੇ ਚਤਰਾਈਆਂ, ਨਾਲ ਨਹੀਂ ਜਾਣੀਆਂ ਇਹ ਕਮਾਈਆਂ। ਮਾਰੇ ਠੱਗੀਆਂ ਕਰੇ ਚਤਰਾਈਆਂ, ਨਾਲ ਨਹੀਂ ਜਾਣੀਆਂ ਇਹ ਕਮਾਈਆਂ। ਖਾਲੀ ਹੱਥੀ ਗਏ ਜਹਾਨੋਂ, ਕੀ ਰਾਜਾ ਕੀ ਰਾਣਾ। ਕਫਨ ਦੇ ਜੇਬ ਨਹੀਂ ਹੁੰਦੀ, ਬੰਦਿਆ ਜਦ ਦੁਨੀਆ ਤੋਂ ਜਾਣਾ। ਕਫਨ ਦੇ ਜੇਬ ਨਹੀਂ ਹੁੰਦੀ, ਬੰਦਿਆ ਜਦ ਦੁਨੀਆ ਤੋਂ ਜਾਣਾ। ਇੱਕ ਨਹੀਂ ਕਈ ਹਜ਼ਾਰ ਸਿਕੰਦਰ, ਇੱਕ ਨਹੀਂ ਕਈ ਹਜ਼ਾਰ ਸਿਕੰਦਰ, ਗਏ ਉਡਾਰੀ ਮਾਰ ਸਿਕੰਦਰ। ਆ ਗਿਆ ਜਦ ਧੁਰੋਂ ਬੁਲਾਵਾ, ਪਲ ਵਿੱਚ ਹੋਏ ਤਿਆਰ ਸਿਕੰਦਰ। ਬੰਦ ਹੋ ਗਏ ਸਭ ਬਹੀਆਂ ਖਾਤੇ, ਜਦੋਂ ਵਰਤ ਗਿਆ। ਕਫਨ ਦੇ ਜੇਬ ਨਹੀਂ ਹੁੰਦੀ, ਬੰਦਿਆ ਜਦ ਦੁਨੀਆ ਤੋਂ ਜਾਣਾ। ਕਫਨ ਦੇ ਜੇਬ ਨਹੀਂ ਹੋਣੀ, ਓਏ ਬੰਦਿਆ ਜਦ ਦੁਨੀਆ ਤੋਂ ਜਾਣਾ। ਤੈਨੂੰ ਪਾਇਆ ਵਿੱਚ ਵਿਵਾਦਾਂ, ਤੈਨੂੰ ਪਾਇਆ ਵਿੱਚ ਵਿਵਾਦਾਂ, ਕੋਠੀਆਂ ਕਾਰਾਂ ਤੇ ਜਾਇਦਾਦਾਂ, ਕੰਮ ਨਹੀਂ ਆਉਣੇ ਕਿੱਲੇ ਮਰਲੇ, ਤਿੰਨ ਗਿੱਠ ਦੇ ਵਿੱਚ ਬਣਨ ਸਮਾਧਾਂ। ਉਹੀਓ ਤਿੰਨ ਗਿੱਠ ਜਗ੍ਹਾ ਹੈ ਤੇਰੀ, ਤੇਰਾ ਅਸਲ ਟਿਕਾਣਾ।
ਆਣਾ, ਕਫਨ ਦੇ ਬੰਦਿਆ ਜਦ ਦੁਨੀਆ ਤੋਂ ਜਾਣਾ, ਕਫਨ ਦੇ ਜੇਬ ਨਹੀਂ ਹੋਣੀ, ਓਏ ਬੰਦਿਆ ਜਦ ਦੁਨੀਆ ਤੋਂ ਜਾਣਾ। ਗੋਲਡੀ ਪਿੰਡ ਕਪਿਆਲ ਵਾਲਿਆ, ਗੋਲਡੀ ਪਿੰਡ ਕਪਿਆਲ ਵਾਲਿਆ, ਤੈਨੂੰ ਤੇਰੀ ਮੈਂ ਨੇ ਖਾ ਲਿਆ, ਫਿਰ ਪਛਤਾਇਆ ਕੀ ਬਣਨਾ ਏ ਜਦੋਂ ਜਮਾਨੇ ਆ ਕੇ ਢਾਲਿਆ। ਹੱਥ ਜੋੜ ਕੇ ਤਿਆਰ ਹੋ ਜਾਏਗਾ ਪਾ ਕੇ ਚਿੱਟਾ ਬਾਣਾ, ਕਫਨ ਦੇ ਜੇਬ ਨਹੀਂ ਹੋਣੀ, ਬੰਦਿਆ ਜਦ ਦੁਨੀਆ ਤੋਂ ਜਾਣਾ, ਕਫਨ ਦੇ ਜੇਬ ਨਹੀਂ ਹੋਣੀ, ਬੰਦਿਆ ਜਦ ਦੁਨੀਆ ਤੋਂ ਜਾਣਾ।
ਮਿਹਰਬਾਨੀ ਬਾਬਾ ਜੀ, ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ ਜੀ, ਬਿਲਕੁਲ ਜੀ ਬਿਲਕੁਲ। ਬਾਕੀ ਸਾਡੀ ਅਰਦਾਸ ਬੇਨਤੀ ਉਸ ਆਪਣੇ ਵੀਰ ਨੂੰ, ਆਪਣੇ ਬੱਚੇ ਨੂੰ, ਉਸ ਰੱਬੀ ਰੂਹ ਨੂੰ, ਰਾਜਵੀਰ ਜਵੰਧੇ ਨੂੰ ਵਾਹਿਗੁਰੂ ਸੱਚੇ ਪਾਤਸ਼ਾਹ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ। ਪਿੱਛੋਂ ਸਾਕੀ ਸੰਬੰਧੀ ਪਰਿਵਾਰ, ਦੋਸਤ ਮਿੱਤਰ, ਉਹਦੇ ਚਾਹਣ ਵਾਲੇ, ਉਹਨਾਂ ਨੂੰ ਸਾਰਿਆਂ ਨੂੰ ਭਾਣਾ ਮੰਨਣ ਦਾ ਬਲ। ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।